2027 के चुनाव जितवाने के लिए लड़ाई झगड़ा जो करना पड़ेगा करेंगे।
ਯਾਰ ਮੂਹਰੇ ਪੰਜਾਬ ਦੇ ਲੋਕਾਂ ਨੇ ਜਿਹਨੂੰ ਮੁੱਖ ਮੰਤਰੀ ਬਣਾਇਆ, ਉਹ ਬੈਠਾ ਮੂਹਰੇ ਸੁਣੀ ਜਾਂਦਾ ਤੇ ਉਹਨਾਂ ਨੇ ਦੰਦ ਕੱਢ ਕੇ ਦਿਖਾਤੇ ਕਿ ਠੀਕ ਹੈ ਯਾਰ। ਮਤਲਬ ਦਿੱਲੀ ਦਾ ਇੱਕ ਹਾਰਿਆ ਹੋਇਆ ਲੀਡਰ ਕਰਪਸ਼ਨ ਦੇ ਚਾਰਜੇਸ ਦੇ ਵਿੱਚ ਅੰਦਰ, ਜਿਹੜਾ ਜ਼ਮਾਨਤ ਤੇ ਬਾਹਰ ਆ, ਜਿਹਦੇ ਵਿਦੇਸ਼ ਜਾਣ ਤੇ ਪਾਬੰਦੀ ਲੱਗੀ ਹੋਈ ਆ, ਉਹ ਹੁਣ ਪੰਜਾਬੀਆਂ ਨੂੰ ਦੱਸੂਗਾ ਕਿ ਪੰਜਾਬ ਕਿਵੇਂ ਜਿਤਾਉਣਾ ਤੇ ਪੰਜਾਬ ਨੂੰ ਕਿਵੇਂ ਤੁਸੀਂ ਜਿੱਤਣਾ ਆ। ਉਸ ਮੂੰਹ ਦੇ ਵਿੱਚ ਗੁੰਡਾਗਰਦੀ ਵਾਲੇ ਬੋਲ ਮਨੀਸ਼ ਸਿਸੋਦੀਆ ਦੇ ਹੋਣਗੇ, ਜਿਹੜੀਆਂ ਸਾਡੀਆਂ ਬੀਬੀਆਂ ਦੇ ਮਨਾਂ ਦੇ ਵਿੱਚ ਪਾਏ ਜਾਣਗੇ। ਸਿਸੋਦੀਆ ਸਾਹਿਬ ਨੇ ਕਹਿ ਤਾਂ ਦਿੱਤਾ, ਉਹ ਕਹਿੰਦੇ ਤੁਹਾਨੂੰ ਕੋਈ ਵੀ ਸਵਾਲ ਕਰੇ, ਤੁਹਾਨੂੰ ਕਿਸੇ ਨੇ ਸਵਾਲ ਕਰ ਲਿਆ ਕਿ ਪੰਜਾਬ ਦੇ ਵਿੱਚ ਚਿੱਟਾ ਇੰਨਾ ਹੋ ਗਿਆ, ਤੁਹਾਨੂੰ ਕਿਸੇ ਨੇ ਸਵਾਲ ਕਰ ਲਿਆ ਕਿ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਇੰਨੀਆਂ ਵੱਧ ਗਈਆਂ, ਤੁਹਾਨੂੰ ਕਿਸੇ ਨੇ ਸਵਾਲ ਕਰ ਲਿਆ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਇੰਨਾ, ਤੁਸੀਂ ਚੁੱਪ ਕਰਕੇ ਕਹਿ ਦਿਓ 300 ਯੂਨਿਟ ਬਿਜਲੀ ਲੈ ਕਰ ਲਓ ਕਿਉਂ ਨੂੰ ਭਾਂਡਾ। ਫ੍ਰੀ ਦੀ ਬਿਜਲੀ ਜਿਹੜੀ ਆ ਉਹ ਕਿਸੇ ਦਾ ਢਿੱਡ ਨਹੀਂ ਭਰਦੀ, ਫ੍ਰੀ ਦੀ ਬਿਜਲੀ ਜਿਹੜੀ ਆ ਕਿਸੇ ਦੀਆਂ ਜਵਾਕ ਦੀਆਂ ਫੀਸਾਂ ਨਹੀਂ ਭਰਦੀ, ਫ੍ਰੀ ਦੀ ਬਿਜਲੀ ਜਿਹੜੀ ਆ ਉਹ ਕਿਸੇ ਦਾ ਘਰ ਨਹੀਂ ਚਲਾਉਂਦੀ, ਫ੍ਰੀ ਦੀ ਬਿਜਲੀ ਜਿਹੜੀ ਆ ਉਹ ਵਿਹਲੜ ਬਣਾਉਂਦੀ ਆ, ਫ੍ਰੀ ਦੀ ਬਿਜਲੀ ਜਿਹੜੀ ਆ ਭਿੱਖ ਮੰਗੇ ਬਣਾਉਂਦੀ ਆ। ਕੀ ਹੁਣ ਤੁਸੀਂ ਫਿਰ ਭਿੱਖ ਮੰਗੇ ਬਣਾਉਣਾ ਚਾਹੁੰਦੇ ਹੋ? ਹੁਣ ਜਦੋਂ ਫ੍ਰੀ ਦੀਆਂ ਰਿਉੜੀਆਂ ਦੀ ਗੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਰਦੇ ਹੁੰਦੇ ਸੀ, ਉਦੋਂ ਇਹੀ ਆਮ ਆਦਮੀ ਪਾਰਟੀ ਵਾਲੇ ਵਾਹ ਵਾਹੀ ਕਰਦੇ ਸੀ, ਤਾੜੀਆਂ ਮਾਰਦੇ ਹੁੰਦੇ ਸੀ। ਤੇ ਫਿਰ ਜਿਹੜੀਆਂ ਰਿਉੜੀਆਂ ਦੀ ਹੁਣ ਤੁਸੀਂ ਗੱਲ ਕਰਦੇ ਹੋ, ਫਿਰ ਇਹ ਵੀ ਤਾਂ ਰਿਉੜੀਆਂ ਉਹੀ ਨੇ ਜਿਹੜੀਆਂ ਨੂੰ ਤੁਸੀਂ ਹੁਣ ਤੱਕ ਭੰਡਦੇ ਆਏ ਹੋ। ਅਸੀਂ ਵੋਟਾਂ ਮੰਗਾਂਗੇ ਨਹੀਂ, ਜੇ ਅਸੀਂ ਕੰਮ ਕੀਤੇ ਹੋਏ ਤਾਂ ਸਾਨੂੰ ਵੋਟਾਂ ਪਾ ਦਿਓ, ਜੇ ਨਾ ਕੀਤੇ ਹੋਏ ਤਾਂ ਨਾ ਪਾਇਓ। ਤੇ ਹੁਣ ਉਹ ਬੋਲ ਭਾਈ ਤੁਹਾਡੇ ਕਿੱਧਰ ਗਏ? ਫਿਰ ਪੰਜਾਬ ਦੇ ਵਿੱਚ ਤੁਹਾਡੀ ਸੱਤਾ ਰਹੀ ਆ, ਫਿਰ 27 ਦੇ ਵਿੱਚ ਤੁਹਾਨੂੰ ਵੋਟਾਂ ਮੰਗਣ ਦੀ ਜ਼ਰੂਰਤ ਆ ਬਹੁਤ ਦੂਰ ਦੀ ਗੱਲ। ਹੁਣ ਤੁਸੀਂ ਤਾਂ ਇਹ ਕਹਿ ਰਹੇ ਹੋ ਕਿ 27 ਦੇ ਵਿੱਚ ਭਾਵੇਂ ਸਾਨੂੰ ਝੂਠ ਬੋਲਣਾ ਪਵੇ, 27 ਦੇ ਵਿੱਚ ਭਾਵੇਂ ਸਾਨੂੰ ਜੋ ਵੀ ਹੱਥਕੰਡਾ ਅਪਣਾਉਣਾ ਪਵੇ, ਤਾਂ ਫਿਰ ਸਿੱਧੇ ਤੌਰ ਤੇ ਤਾਂ ਫਿਰ ਇਹ ਵੀ ਕਹੀ ਜਾਣਾ ਕਿ ਜਦੋਂ ਤੁਸੀਂ ਭ੍ਰਿਸ਼ਟਾਚਾਰ ਮੁਕਤ ਭ੍ਰਿਸ਼ਟਾਚਾਰ ਮੁਕਤ ਕਹਿੰਦੇ ਹੋ, ਫਿਰ ਤਾਂ ਭਾਈ ਜਿਹੜੇ ਮਾਇਆ ਦੀ ਗੱਲ ਚੱਲਦੀ ਆ, ਫਿਰ ਮਾਇਆ ਵੀ ਚੱਲੂਗੀ, ਝੂਠ ਵੀ ਚੱਲੂਗਾ, ਲੜਾਈਆਂ ਝਗੜੇ ਵੀ ਚੱਲਣਗੇ। ਰੰਗਲੇ ਪੰਜਾਬ ਦੀਆਂ ਗੱਲਾਂ ਥੋੜੀ ਨਾ ਹੋ ਰਹੀਆਂ ਨੇ, ਇਹ ਤਾਂ ਕੰਗਲੇ ਪੰਜਾਬ ਦੀਆਂ ਗੱਲਾਂ ਹੋ ਰਹੀਆਂ ਨੇ। ਇਸ਼ਤਿਹਾਰਾਂ ਇਸ਼ਤੂਰਾਂ ਦੇ ਵਿੱਚ ਰੰਗਲਾ ਪੰਜਾਬ ਆ ਗਿਆ, ਮਾਨ ਸਾਹਿਬ ਦੀਆਂ ਜ਼ੁਬਾਨ ਤੇ ਰੰਗਲਾ ਪੰਜਾਬ ਆ ਗਿਆ, ਉਹਨਾਂ ਦੇ ਸਰਕਾਰੀ ਚੈਨਲਾਂ ਤੇ ਰੰਗਲਾ ਪੰਜਾਬ ਆ ਗਿਆ, ਉਹਨਾਂ ਦੇ ਸਰਕਾਰੀ ਅਖਬਾਰਾਂ ਤੇ ਰੰਗਲਾ ਪੰਜਾਬ ਆ ਗਿਆ। ਪਰ ਅਸਲ ਦੇ ਵਿੱਚ ਜਾ ਕੇ ਕਿਸੇ ਮਾਂ ਨੂੰ ਹਾਲ ਤਾਂ ਪੁੱਛੋ, ਅਸਲ ਦੇ ਵਿੱਚ ਜਾ ਕੇ ਕਿਸੇ ਮਜ਼ਦੂਰ ਨੂੰ ਹਾਲ ਤਾਂ ਪੁੱਛੋ ਕਿ ਭਾਈ ਤੇਰੇ ਹਾਲਾਤ ਕੀ ਹੋਏ ਨੇ, ਪੰਜਾਬ ਦੇ ਵਿੱਚ ਮਹਿੰਗਾਈ ਦੇ ਹਾਲ ਕੀ ਹੋਏ ਨੇ।
ਲੈ ਕੇ ਆਏ ਹਾਂ ਪ੍ਰੋਗਰਾਮ ਗੱਲ ਪਤੇ ਦੀ। ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਮਨੀਸ਼ ਸਿਸੋਦੀਆ ਦੀ, ਜੋ ਇੱਕ ਮਹਿਲਾ ਵਿੰਗ ਦੇ ਪ੍ਰੋਗਰਾਮ ਦੇ ਵਿੱਚ ਸੰਬੋਧਨ ਕਰਦੇ ਨੇ, ਜੋ ਆਪਣੇ ਬੋਲਾਂ ਦੇ ਵਿੱਚ ਇੱਕ ਕੜਵਾਹਟ ਲਿਆਉਂਦੇ ਨੇ ਤੇ ਉਹਨਾਂ ਦੇ ਗੁੰਡਾਗਰਦੀ ਦੇ ਇਹ ਬੋਲ ਜੋ ਮਹਿਲਾਵਾਂ ਦੇ ਸਾਹਮਣੇ ਬੋਲਦੇ ਨੇ ਕਿ 2027 ਦਾ ਇਲੈਕਸ਼ਨ ਜਿੱਤਣ ਦੇ ਲਈ ਚਾਹੇ ਕੁਝ ਵੀ ਕਰਨਾ ਪਏ, ਚਾਹੇ ਕੁਝ ਕਿਸੇ ਨਾਲ ਲੜਨਾ ਪਏ ਜਾਂ ਝੂਠ ਬੋਲਣਾ ਪਏ, ਤਾਂ ਤੁਹਾਨੂੰ ਬੋਲਣਾ ਪਏਗਾ। ਉਸੇ ਤੇ ਹੀ ਗੱਲਬਾਤ ਕਰਦੇ ਹਾਂ, ਮੇਰੇ ਨਾਲ ਨੇ ਬਾਈ jass grewal। ਬਾਈ ਜੀ, ਕਿਵੇਂ ਦੇਖਦੇ ਹੋ ਇਹ ਬੋਲ ਜੋ ਮਨੀਸ਼ ਸਿਸੋਦੀਆ ਜੀ ਬੋਲ ਰਹੇ ਸਨ ਕਿ ਇਲੈਕਸ਼ਨ ਜਿੱਤਣ ਦੇ ਲਈ ਚਾਹੇ ਕੁਝ ਵੀ ਕਰਨਾ ਪਏ, ਕਿਸੇ ਦੇ ਨਾਲ ਲੜਨਾ ਪਏ ਜਾਂ ਝਗੜਨਾ ਪਏ, ਇਹਨਾਂ ਬੋਲਾਂ ਨੂੰ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਇੱਕ ਬੇਨਤੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਹੈ ਕਿ ਐਸੇ ਲੀਡਰ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ ਸਖਤ ਤੋਂ ਸਖਤ।
ਜਦੋਂ ਕਿ ਹਾਲੇ 27 ਦੀਆਂ ਚੋਣਾਂ ਦੇ ਵਿੱਚ ਬੜਾ ਸਮਾਂ ਪਿਆ, ਹਾਲੇ ਲੋਕਾਂ ਨੇ ਬਹੁਤ ਕੁਝ ਦੇਖਣਾ ਇਹਨਾਂ ਦਾ। ਉਹ ਪਹਿਲੀ ਲੋਕਾਂ ਦੇ ਵਿੱਚ ਇੱਕ ਤਸਵੀਰ ਫਿੱਟ ਕਰਤੀ ਕਿ ਭਾਈ 27 ਤਾਂ ਅਸੀਂ ਜਿੱਤਾਂਗੇ। ਜਿਵੇਂ ਉਹ ਕਹਿੰਦੇ ਨਹੀਂ ਹੁੰਦੇ ਵੀ ਘਿਓ ਸਿੱਧੀ ਉਂਗਲ ਨਾਲ ਨਹੀਂ ਨਿਕਲਦਾ ਤਾਂ ਘਿਓ ਫਿਰ ਅਸੀਂ ਟੇਢੀ ਉਂਗਲ ਨਾਲ ਕੱਢਾਂਗੇ। ਇਹ ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀ। ਮਹਿਲਾ ਵਿੰਗ ਨੂੰ ਸੰਬੋਧਨ ਕਰਦੇ ਹੋਏ ਨਜ਼ਰ ਆਏ ਜਦੋਂ ਮਨੀਸ਼ ਸਿਸੋਦੀਆ ਹੋਰੀ, ਤਾਂ ਮਨੀਸ਼ ਸਿਸੋਦੀਆ ਹੋਰੀ ਸਾਫ਼ ਤੌਰ ਤੇ ਕਹਿੰਦੇ ਨੇ, ਕਹਿੰਦੇ 2027 ਦੇ ਵਿੱਚ ਤੁਸੀਂ ਜਿਤਾਉਣਾ, ਜੋ ਮਰਜ਼ੀ ਕਰਨਾ ਪਵੇ 2027 ਦੀਆਂ ਚੋਣਾਂ ਦੇ ਲਈ, ਤੁਹਾਨੂੰ ਕਿਸੇ ਦੇ ਨਾਲ ਲੜਨਾ ਪਵੇ, ਤੁਹਾਨੂੰ ਕਿਸੇ ਦੇ ਨਾਲ ਝੂਠ ਬੋਲਣਾ ਪਵੇ, ਤੁਹਾਨੂੰ ਜੋ ਮਰਜ਼ੀ ਕਰਨਾ ਪਵੇ, ਤੁਸੀਂ 2027 ਦੀਆਂ ਚੋਣਾਂ ਸਾਨੂੰ ਤੁਸੀਂ ਜਿਤਾਓਗੇ, ਤੁਸੀਂ ਜਿਹੜੀਆਂ ਹੈਗੀਆਂ ਜਿਤਾਉਣੀਆਂ। ਬੜੀ ਹੈਰਾਨਗੀ ਦੀ ਗੱਲ ਆ, ਮਤਲਬ ਦਿੱਲੀ ਦਾ ਇੱਕ ਹਾਰਿਆ ਹੋਇਆ ਲੀਡਰ ਕਰਪਸ਼ਨ ਦੇ ਚਾਰਜਿਸ ਦੇ ਵਿੱਚ ਅੰਦਰ, ਜਿਹੜਾ ਜ਼ਮਾਨਤ ਤੇ ਬਾਹਰ ਆ, ਜਿਹਦੇ ਵਿਦੇਸ਼ ਜਾਣ ਤੇ ਪਾਬੰਦੀ ਲੱਗੀ ਹੋਈ ਆ, ਉਹ ਹੁਣ ਪੰਜਾਬੀਆਂ ਨੂੰ ਦੱਸੂਗਾ ਕਿ ਪੰਜਾਬ ਕਿਵੇਂ ਜਿਤਾਉਣਾ ਤੇ ਪੰਜਾਬ ਨੂੰ ਕਿਵੇਂ ਤੁਸੀਂ ਜਿੱਤਣਾ ਆ। ਹੋਰ ਵੱਡੀ ਗੱਲ ਮੈਨੂੰ ਤਾਂ ਹਾਸੀ ਉਦੋਂ ਆਈ ਕਿ ਮਨੀਸ਼ ਸਿਸੋਦੀਆ ਦਿੱਲੀ ਦਾ ਹਾਰਿਆ ਹੋਇਆ ਲੀਡਰ ਹਿੰਦੀ ਦੇ ਵਿੱਚ ਪੰਜਾਬੀਆਂ ਨੂੰ ਇਹ ਦੱਸ ਰਿਹਾ ਸੀ ਕਿ ਪੰਜਾਬ ਨੂੰ ਖੁਸ਼ਹਾਲ ਕਿਵੇਂ ਬਣਾਉਣਾ, ਪੰਜਾਬ ਨੂੰ ਖੁਸ਼ਹਾਲੀ ਵੱਲ ਜਿਹੜਾ ਹੈਗਾ ਉਹ ਕਿਵੇਂ ਲੈ ਕੇ ਜਾਣਾ। ਇੱਕ ਕਹਾਵਤ ਆ ਨਾ ਜਿਹੜੇ ਕਹਿੰਦੇ ਆ ਕਿ ਬਿੱਲੀ ਥੈਲਿਓਂ ਬਾਹਰ ਆ ਗਈ। ਹਾਲਾਂਕਿ ਬਿੱਲੀ ਕਿੰਨੀ ਕੁ ਥੈਲਿਓਂ ਬਾਹਰ ਆਏ ਤਾਂ ਪਹਿਲਾਂ ਹੀ ਪਤਾ ਲੱਗ ਗਿਆ ਕਿ ਕਿਸ ਤਰ੍ਹਾਂ ਦੇ ਨਾਲ, ਪਰ ਹੁਣ ਸ਼ਾਇਦ ਉਹ ਬਿੱਲੀ ਜਿਹੜੀ ਥੈਲਿਓਂ ਪੂਰਨ ਰੂਪ ਦੇ ਵਿੱਚ ਹੀ ਬਾਹਰ ਆ ਗਈ। ਜਿਹੜੇ ਹੁਣੀ ਹਾਲੇ ਇਲੈਕਸ਼ਨ 'ਚ ਸਮਾਂ ਪਿਆ, ਜਿਹੜੇ ਹੁਣੀ ਇਹ ਕਹੀ ਜਾਂਦੇ ਆ ਕਿ ਜੇ ਸਾਨੂੰ ਲੜਨਾ ਪਿਆ, ਜੇ ਤੁਹਾਨੂੰ ਝਗੜਨਾ ਪਵੇ, ਜੇ ਤੁਹਾਨੂੰ ਝੂਠ ਬੋਲਣਾ ਪਵੇ, ਜੋ ਤੁਹਾਨੂੰ ਮਰਜ਼ੀ ਕਹਿਣਾ ਪਵੇ, ਤੁਸੀਂ ਬਸ ਉੱਥੇ ਜਾ ਕੇ ਸਾਨੂੰ 2027 ਦਾ ਇਲੈਕਸ਼ਨ ਜਿਤਾ ਕੇ ਦਿਖਾਇਓ। ਹੁਣ ਮੈਂ ਅਰਵਿੰਦ ਕੇਜਰੀਵਾਲ ਹੋਰਾਂ ਦੇ ਉਹ ਬਿਆਨ ਯਾਦ ਕਰਵਾਉਂਦਾ, ਜਦੋਂ ਅਰਵਿੰਦ ਕੇਜਰੀਵਾਲ ਹੋਰੇ ਇਹ ਕਹਿੰਦੇ ਹੁੰਦੇ ਸੀ ਕਿ ਮੈਂ ਇੱਕ ਵਾਰੀ ਜਦੋਂ ਸੱਤਾ ਸਾਡੇ ਹੱਥ ਦੇ ਵਿੱਚ ਆ ਗਈ, ਅਸੀਂ ਇੰਨੇ ਕੰਮ ਕਰਾਂਗੇ ਕਿ ਉਸ ਤੋਂ ਬਾਅਦ ਸਾਨੂੰ ਵੋਟਾਂ ਮੰਗਣ ਦੀ ਜ਼ਰੂਰਤ ਹੀ ਨਹੀਂ ਪੈਣੀ, ਅਸੀਂ ਵੋਟਾਂ ਮੰਗਾਂਗੇ ਨਹੀਂ, ਜੇ ਅਸੀਂ ਕੰਮ ਕੀਤੇ ਹੋਏ ਤਾਂ ਸਾਨੂੰ ਵੋਟਾਂ ਪਾ ਦਿਓ, ਜੇ ਨਾ ਕੀਤੇ ਹੋਏ ਤਾਂ ਨਾ ਪਾਇਓ। ਤੇ ਹੁਣ ਉਹ ਬੋਲ ਭਾਈ ਤੁਹਾਡੇ ਕਿੱਧਰ ਗਏ? ਫਿਰ ਪੰਜਾਬ ਦੇ ਵਿੱਚ ਤੁਹਾਡੀ ਸੱਤਾ ਰਹੀ ਆ, ਪੰਜਾਬ ਦੇ ਵਿੱਚ ਸਭ ਕੁਝ ਤੁਹਾਡੇ ਹਿੱਸੇ ਰਿਹਾ, ਫਿਰ 27 ਦੇ ਵਿੱਚ ਤੁਹਾਨੂੰ ਵੋਟਾਂ ਮੰਗਣ ਦੀ ਜ਼ਰੂਰਤ ਤਾਂ ਬਹੁਤ ਦੂਰ ਦੀ ਗੱਲ। ਹੁਣ ਤੁਸੀਂ ਤਾਂ ਇਹ ਕਹਿ ਰਹੇ ਹੋ ਕਿ 27 ਦੇ ਵਿੱਚ ਭਾਵੇਂ ਸਾਨੂੰ ਝੂਠ ਬੋਲਣਾ ਪਵੇ, 27 ਦੇ ਵਿੱਚ ਭਾਵੇਂ ਸਾਨੂੰ ਜੋ ਵੀ ਹੱਥਕੰਡਾ ਅਪਣਾਉਣਾ ਪਵੇ, ਤਾਂ ਫਿਰ ਸਿੱਧੇ ਤੌਰ ਤੇ ਤਾਂ ਫਿਰ ਇਹ ਵੀ ਕਹੀ ਜਾਣਾ ਕਿ ਜਦੋਂ ਤੁਸੀਂ ਭ੍ਰਿਸ਼ਟਾਚਾਰ ਮੁਕਤ, ਭ੍ਰਿਸ਼ਟਾਚਾਰ ਮੁਕਤ ਕਹਿੰਦੇ ਹੋ, ਫਿਰ ਤਾਂ ਭਾਈ ਜਿਹੜੇ ਮਾਇਆ ਦੀ ਗੱਲ ਚੱਲਦੀ ਆ, ਫਿਰ ਮਾਇਆ ਵੀ ਚੱਲੂਗੀ, ਝੂਠ ਵੀ ਚੱਲੂਗਾ, ਲੜਾਈਆਂ ਝਗੜੇ ਵੀ ਚੱਲਣਗੇ। ਫਿਰ ਹੁਣ ਵੋਟਾਂ ਲੈਣ ਦੇ ਲਈ ਤੁਹਾਨੂੰ ਇੰਨਾ ਕੁਝ ਕਰਨਾ ਪਊਗਾ, ਹੁਣ ਆਪਦਿਆਂ ਨੂੰ ਤੁਸੀਂ ਆਪ ਹੀ ਕਹੀ ਜਾਂਦੇ ਹੋ। ਫਿਰ ਤੁਸੀਂ ਦੇਖੋ ਇਹਨਾਂ ਦੀ ਮਤਲਬ ਕਲਾਸ ਕਿਵੇਂ ਲੱਗਦੀ ਹੈ, ਕਿਵੇਂ ਇਹਨਾਂ ਨੂੰ ਜਿਵੇਂ ਕਿ ਮਨਾਂ ਦੇ ਵਿੱਚ ਕੀ ਕੁਝ ਭਰਿਆ ਜਾਂਦਾ। ਇਹ ਤਾਂ ਉਹ ਗੱਲਾਂ ਨੇ ਜਿਹੜੀਆਂ ਪਰਦੇ ਦੇ ਅੱਗੇ ਦੀਆਂ ਨੇ, ਜਿਹੜੀਆਂ ਕੈਮਰੇ ਦੇ ਵਿੱਚ ਰਿਕਾਰਡ ਹੋਈਆਂ, ਜਿਹੜੀਆਂ ਸਾਡੇ ਸਾਹਮਣੇ ਆਈਆਂ ਨੇ। ਹੁਣ ਤੇ ਮਨੀਸ਼ ਸਿਸੋਦੀਆ ਇਹ ਕਹਿੰਦੇ ਨਜ਼ਰ ਆਉਂਦੇ ਨੇ, ਉਹ ਕਹਿੰਦੇ ਨੇ ਕਿ ਤੁਹਾਨੂੰ ਬੀਜੇਪੀ ਵਾਲੇ, ਤੁਹਾਨੂੰ ਕਾਂਗਰਸ ਵਾਲੇ, ਤੁਹਾਨੂੰ ਅਕਾਲੀ ਦਲ ਵਾਲੇ ਜੋ ਮਰਜ਼ੀ ਸਵਾਲ ਕਰਨ, ਤੁਸੀਂ ਜਵਾਬ ਪਤਾ ਕੀ ਦੇਣਾ? 300 ਯੂਨਿਟ ਬਿਜਲੀ ਫ੍ਰੀ, 300 ਯੂਨਿਟ ਬਿਜਲੀ ਫ੍ਰੀ। ਅਸਲ ਦੇ ਵਿੱਚ ਸਿਸੋਦੀਆ ਸਾਹਿਬ ਦਾ ਕਹਿਣ ਦਾ ਮਤਲਬ ਇਹ ਨਹੀਂ ਸੀ ਕਿ ਤੁਹਾਨੂੰ ਬੀਜੇਪੀ ਵਾਲੇ ਜੋ ਮਰਜ਼ੀ ਸਵਾਲ ਕਰਨ, ਕਾਂਗਰਸ ਵਾਲੇ ਜੋ ਮਰਜ਼ੀ ਸਵਾਲ ਕਰਨ, ਅਕਾਲੀ ਦਲ ਵਿਰੋਧੀ ਜੋ ਮਰਜ਼ੀ ਸਵਾਲ ਕਰਨ। ਉਹਨਾਂ ਦੇ ਕਹਿਣ ਦਾ ਮਤਲਬ ਇਹ ਸੀ ਕਿ ਜੋ ਤੁਸੀਂ ਪਿੰਡਾਂ ਦੇ ਵਿੱਚ ਵੜੋਗੇ, ਹੁਣ ਪਿੰਡਾਂ ਦੇ ਲੋਕਾਂ ਨੇ ਤੁਹਾਨੂੰ ਸਵਾਲ ਕਰਨੇ ਆ ਤੇ ਪਿੰਡਾਂ ਦੇ ਲੋਕ ਜਿਹੜੇ ਸਵਾਲ ਕਰਨਗੇ, ਉਹਨਾਂ ਸਵਾਲਾਂ ਦਾ ਜਵਾਬ ਤੁਸੀਂ ਇੱਕ ਹੀ ਦੇਣਾ ਕਿ ਅਸੀਂ ਬਿਜਲੀ ਫ੍ਰੀ ਕੀਤੀ ਆ, ਅਸੀਂ ਬਿਜਲੀ ਫ੍ਰੀ ਕੀਤੀ ਆ। ਉਹ ਭਾਈ ਬਿਜਲੀ ਫ੍ਰੀ ਕੀਤੀ ਆ ਤਾਂ ਬਿਜਲੀ ਫ੍ਰੀ ਦੀ ਬਿਜਲੀ ਜਿਹੜੀ ਆ ਉਹ ਕਿਸੇ ਦਾ ਢਿੱਡ ਨਹੀਂ ਭਰਦੀ। ਫ੍ਰੀ ਦੀ ਬਿਜਲੀ ਜਿਹੜੀ ਆ ਕਿਸੇ ਦੀਆਂ ਜਵਾਕ ਦੀਆਂ ਫੀਸਾਂ ਨਹੀਂ ਭਰਦੀ। ਫ੍ਰੀ ਦੀ ਬਿਜਲੀ ਜਿਹੜੀ ਆ ਉਹ ਕਿਸੇ ਦਾ ਘਰ ਨਹੀਂ ਚਲਾਉਂਦੀ। ਫ੍ਰੀ ਦੀ ਬਿਜਲੀ ਜਿਹੜੀ ਆ ਉਹ ਵਿਹਲੜ ਬਣਾਉਂਦੀ ਆ। ਫ੍ਰੀ ਦੀ ਬਿਜਲੀ ਜਿਹੜੀ ਆ ਭਿਖ ਮੰਗੇ ਬਣਾਉਂਦੀ ਆ। ਕੀ ਹੁਣ ਤੁਸੀਂ ਫਿਰ ਭਿਖ ਮੰਗੇ ਬਣਾਉਣਾ ਚਾਹੁੰਦੇ ਹੋ? ਹੁਣ ਜਦੋਂ ਫ੍ਰੀ ਦੀਆਂ ਰਿਉੜੀਆਂ ਦੀ ਗੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਰਦੇ ਹੁੰਦੇ ਸੀ, ਉਦੋਂ ਇਹੀ ਆਮ ਆਦਮੀ ਪਾਰਟੀ ਵਾਲੇ ਵਾਹ ਵਾਹੀ ਕਰਦੇ ਸੀ, ਤਾੜੀਆਂ ਮਾਰਦੇ ਹੁੰਦੇ ਸੀ। ਤੇ ਫਿਰ ਜਿਹੜੀਆਂ ਰਿਉੜੀਆਂ ਦੀ ਹੁਣ ਤੁਸੀਂ ਗੱਲ ਕਰਦੇ ਹੋ, ਆਪਦੇ ਵਰਕਰਾਂ ਦੇ ਵਿੱਚ ਕਹਿ ਰਹੇ ਹੋ ਕਿ ਜਵਾਬ ਤੁਸੀਂ ਇਹੀ ਦੇਣਾ, ਫਿਰ ਇਹ ਵੀ ਤਾਂ ਰਿਉੜੀਆਂ ਉਹੀ ਨੇ ਜਿਹੜੀਆਂ ਨੂੰ ਤੁਸੀਂ ਹੁਣ ਤੱਕ ਭੰਡਦੇ ਆਏ ਹੋ। ਇਹ ਵੀ ਤਾਂ ਉਹੀ ਰਿਉੜੀਆਂ ਨੇ ਨਾ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੁੰਦੇ ਸੀ ਕਿ ਭਾਈ ਫ੍ਰੀ ਦੀਆਂ ਰਿਉੜੀਆਂ ਕੌਣ ਵੰਡ ਰਿਹਾ, ਫ੍ਰੀ ਦਾ ਇਹ ਕੌਣ ਕਰ ਰਿਹਾ। ਤੁਸੀਂ ਵੀ ਤਾਂ ਫਿਰ ਆਪਦੇ ਵਰਕਰਾਂ ਨੂੰ ਉਹੀ ਸਮਝਾ ਰਹੇ ਹੋ। ਤਾਂ ਮਤਲਬ ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਚੀਜ਼ ਭਰੀ ਜਾ ਰਹੀ ਆ ਕਿ ਸਾਨੂੰ ਸਿਰਫ 27 ਦੀ ਸੀਟ ਚਾਹੀਦੀ ਆ, ਤੁਸੀਂ ਲੜੋ, ਤੁਸੀਂ ਭਿੜੋ। ਹੁਣ ਮੁੱਖ ਮੰਤਰੀ ਸਾਹਿਬ ਤਾਂ ਪਿਛਲੇ ਸਮੇਂ 'ਚ ਇਹ ਵੀ ਕਹਿੰਦੇ ਰਹੇ ਆ ਕਿ ਅਕਾਲੀਆਂ ਨੇ ਕਾਂਗਰਸੀਆਂ ਨੇ ਇੰਨੇ ਕੁ ਵੈਰ ਸਾਡੇ 'ਚ ਪਵਾਤੇ ਕਿ ਅਕਾਲੀਆਂ ਦੇ ਭੋਗਾਂ ਤੇ ਕਾਂਗਰਸੀ ਨਹੀਂ ਜਾਂਦੇ, ਕਾਂਗਰਸੀਆਂ ਦੇ ਭੋਗਾਂ ਤੇ ਅਕਾਲੀ ਨਹੀਂ ਜਾਂਦੇ। ਮੈਨੂੰ ਲੱਗਦਾ ਉਹ ਤਾਂ ਫਿਰ ਵੀ ਹਲੇ ਭੋਗਾਂ ਤੇ ਮਾੜਾ ਮੋਟਾ ਆਉਂਦੇ ਜਾਂਦੇ ਰਹੇ, ਆਉਂਦੇ ਜਾਂਦੇ ਰਹਿੰਦੇ ਹੋਣਗੇ, ਪਰ ਜਿਹੜੇ ਹਿਸਾਬ ਨਾਲ ਤੁਸੀਂ ਸਾਡੇ ਪੰਜਾਬੀਆਂ ਦੇ ਵਿੱਚ ਫੁੱਟ ਪਾਉਣ ਲੱਗੇ ਹੋ, ਜਿਹੜੇ ਹਿਸਾਬ ਦੇ ਨਾਲ ਤੁਸੀਂ ਜਿਹੜਾ ਹੈਗਾ ਆ ਉਹਨਾਂ ਨੂੰ ਲੜਾਈ ਲਈ ਤਿਆਰ ਕਰਨ ਲੱਗੇ ਹੋ, ਇਹ ਕੋਈ ਜੰਗ ਦਾ ਮੈਦਾਨ ਆ? ਜੰਗ ਦੇ ਮੈਦਾਨ 'ਚ ਤੁਸੀਂ ਸਾਡੀਆਂ ਪੰਜਾਬ ਦੀਆਂ ਬੀਬੀਆਂ ਨੂੰ ਭੇਜਣ ਜਿਹੜਾ ਹੈਗਾ ਉਹ ਲੱਗੇ ਹੋ। ਫਿਰ ਉਦੋਂ ਹੀ ਸ਼ਰਮ ਦੀ ਗੱਲ ਹੋਰ ਦੇਖੋ, ਚਲੋ ਜੇ ਉੱਥੇ ਇਕੱਲੇ ਵਰਕਰ ਬੈਠੇ ਹੁੰਦੇ ਆਮ ਆਦਮੀ ਪਾਰਟੀ ਦੇ, ਗੱਲ ਵੱਖਰੀ ਸੀ, ਮਨੀਸ਼ ਸਿਸੋਦੀਆ ਹੋਰੀ ਸਟੇਜ ਤੋਂ ਕਹਿ ਰਹੇ ਹੁੰਦੇ ਉਹ ਗੱਲ ਵੱਖਰੀ ਸੀ। ਉੱਥੇ ਮੌਕੇ ਤੇ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਮੌਜੂਦ, ਪੰਜਾਬ ਦੇ ਮੁੱਖ ਮੰਤਰੀ ਸਾਹਮਣੇ ਬਹਿ ਕੇ ਇਹ ਗੱਲ ਸੁਣ ਰਹੇ ਨੇ। ਅਮਨ ਅਰੋੜਾ ਸਾਹਿਬ ਉੱਥੇ ਸਾਹਮਣੇ ਬਹਿ ਕੇ ਇਹ ਗੱਲ ਜਿਹੜੀ ਹੈਗੀ ਉਹ ਸੁਣ ਰਹੇ ਨੇ। ਮਤਲਬ ਲੜਾਈ ਦੇ ਲਈ ਪੰਜਾਬੀਆਂ ਨੂੰ ਪੰਜਾਬੀਆਂ ਦੇ ਨਾਲ ਲੜਾਉਣ ਦੇ ਲਈ ਮਨੀਸ਼ ਸਿਸੋਦੀਆ ਤਿਆਰ ਕਰ ਰਹੇ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਮਾਈਲ ਦੇ ਰਹੇ ਨੇ ਕਿ ਠੀਕ ਹੈ ਭਾਈ, ਇਦਾਂ ਹੀ ਕਰਨਾ ਚਾਹੀਦਾ। ਉਹ ਕਹਿ ਰਹੇ ਨੇ ਕਿ ਤੁਸੀਂ ਲੜੋ, ਤੁਸੀਂ ਝੂਠ ਬੋਲੋ, ਤੁਸੀਂ ਜੋ ਮਰਜ਼ੀ ਬੋਲੋ, ਤੇ ਪਰ ਸਾਨੂੰ 27 ਦੀਆਂ ਚੋਣਾਂ ਦੇ ਵਿੱਚ ਜਿੱਤ ਜਿਹੜੀ ਹੈਗੀ ਉਹ ਸਾਡੇ ਹਿੱਸੇ ਦੇ ਵਿੱਚ ਆਉਣੀ ਚਾਹੀਦੀ ਹੈ। ਉੱਥੇ ਅਮਨ ਅਰੋੜਾ ਸਾਹਿਬ ਜਿਹੜਾ ਹੈਗਾ ਹੱਸ ਕੇ ਦਿਖਾ ਰਹੇ ਨੇ। ਯਾਰ ਐਦੂੰ ਲਾਹਨਤ ਦੀ ਤੇ ਐਦੂੰ ਸ਼ਰਮ ਦੀ ਗੱਲ ਕੀ ਹੋਊਗੀ ਕਿ ਦਿੱਲੀ ਦੇ ਹਾਰੇ ਹੋਏ ਲੀਡਰ, ਜਿਨ੍ਹਾਂ ਨੂੰ ਦਿੱਲੀ ਵਾਲਿਆਂ ਨੇ ਨਕਾਰਤਾ, ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ, ਜਿਨ੍ਹਾਂ ਦੇ ਹੁਣ ਵਿਦੇਸ਼ ਜਾਣ ਤੇ ਵੀ ਪਾਬੰਦੀ ਲੱਗੀ ਹੋਈ ਆ, ਉਹ ਆ ਕੇ ਪੰਜਾਬ ਦੇ ਵਿੱਚ ਆਉਂਦੇ ਨੇ, ਪੰਜਾਬੀਆਂ ਨੂੰ ਸਮਝਾਉਂਦੇ ਨੇ ਕਿ ਐ ਨਹੀਂ ਐ ਜਿੱਤਣਾ। ਉਹ ਆਉਂਦੇ ਨੇ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਲੜਨ ਦੇ ਲਈ ਤਿਆਰ ਕਰਦੇ ਨੇ, ਸਾਡੇ ਆਪਦਿਆਂ ਨੂੰ ਆਪਸ ਦੇ ਨਾਲ ਲੜਾਉਣ ਦੇ ਲਈ ਉਹ ਤਿਆਰ ਕਰਦੇ ਨੇ ਕਿ ਐ ਨਹੀਂ ਇਹ ਆਪਾਂ ਐ ਕਰਕੇ 27 ਦੀ ਚੋਣ ਜਿੱਤਣੀ ਆ। ਤੇ ਸਾਡਾ ਮੁੱਖ ਮੰਤਰੀ ਉੱਥੇ ਬੈਠ ਕੇ ਯਾਰ ਸਾਹਮਣੇ ਹੱਸ ਰਿਹਾ ਹੋਵੇ, ਐਦੋਂ ਸ਼ਰਮ ਦੀ ਗੱਲ ਯਾਰ ਹੋਰ ਕੋਈ ਹੋ ਸਕਦੀ ਆ?
ਇੱਕ ਪਾਸੇ ਤਾਂ ਇਹ ਰੰਗਲਾ ਪੰਜਾਬ ਬਣਾਉਣ ਦੀਆਂ ਗੱਲਾਂ ਕਰਨੇ ਕਿ ਰੰਗਲਾ ਪੰਜਾਬ ਬਣਾ ਰਹੇ ਆ, ਦੂਜੇ ਪਾਸੇ ਇਹ ਚੀਜ਼ਾਂ ਕਰਨ ਦੀ ਜ਼ਰੂਰਤ ਹੀ ਕੀ ਹੈ? ਜੇ ਰੰਗਲਾ ਪੰਜਾਬ ਹੀ ਬਣ ਗਿਆ ਤਾਂ ਫਿਰ ਤਾਂ ਲੜਨ ਝਗੜਨ ਦੀ ਜ਼ਰੂਰਤ ਨਹੀਂ, ਵੋਟਾਂ ਤਾਂ ਆਪੇ ਪੈ ਜਾਣਗੀਆਂ।
ਰੰਗਲਾ ਪੰਜਾਬ ਨਹੀਂ ਹੈ, ਕੰਗਲੇ ਪੰਜਾਬ ਦੀਆਂ ਗੱਲਾਂ ਹੋ ਰਹੀਆਂ ਨੇ ਜਨਾਬ। ਰੰਗਲੇ ਪੰਜਾਬ ਦੀਆਂ ਗੱਲਾਂ ਥੋੜੀ ਨਾ ਹੋ ਰਹੀਆਂ ਨੇ, ਇਹ ਤਾਂ ਕੰਗਲੇ ਪੰਜਾਬ ਦੀਆਂ ਗੱਲਾਂ ਹੋ ਰਹੀਆਂ ਨੇ। ਰੰਗਲਾ ਪੰਜਾਬ ਤਾਂ ਤੁਸੀਂ ਇਸ਼ਤਿਹਾਰਾਂ ਇਸ਼ਤੂਰਾਂ ਦੇ ਵਿੱਚ ਰੰਗਲਾ ਪੰਜਾਬ ਆ ਗਿਆ, ਮਾਨ ਸਾਹਿਬ ਦੀਆਂ ਜ਼ੁਬਾਨ ਤੇ ਰੰਗਲਾ ਪੰਜਾਬ ਆ ਗਿਆ, ਉਹਨਾਂ ਦੇ ਸਰਕਾਰੀ ਚੈਨਲਾਂ ਤੇ ਰੰਗਲਾ ਪੰਜਾਬ ਆ ਗਿਆ, ਉਹਨਾਂ ਦੇ ਸਰਕਾਰੀ ਅਖਬਾਰਾਂ ਤੇ ਰੰਗਲਾ ਪੰਜਾਬ ਆ ਗਿਆ। ਪਰ ਅਸਲ ਦੇ ਵਿੱਚ ਜਾ ਕੇ ਕਿਸੇ ਮਾਂ ਨੂੰ ਹਾਲ ਤਾਂ ਪੁੱਛੋ, ਅਸਲ ਦੇ ਵਿੱਚ ਜਾ ਕੇ ਕਿਸੇ ਮਜ਼ਦੂਰ ਨੂੰ ਹਾਲ ਤਾਂ ਪੁੱਛੋ ਕਿ ਭਾਈ ਤੇਰੇ ਹਾਲਾਤ ਕੀ ਹੋਏ ਨੇ, ਪੰਜਾਬ ਦੇ ਵਿੱਚ ਮਹਿੰਗਾਈ ਦੇ ਹਾਲ ਕੀ ਹੋਏ ਨੇ। ਜਿਹੜੇ ਇਹ ਕਹਿੰਦੇ ਹੁੰਦੇ ਸੀ ਨਾ ਕਿ ਸਾਡਾ ਖਜ਼ਾਨਾ ਜਿਹੜਾ ਉਹ ਭਾਈ ਭਰਿਆ ਰਹੂਗਾ, ਉਹ ਖਜ਼ਾਨਾ ਅੱਜ ਨਾ ਉਹ ਕਹਿੰਦੇ ਨਹੀਂ ਹੁੰਦੇ ਕਿ ਕਿਸੇ ਗਰੀਬ ਦੇ ਜਿਹੜਾ ਗਰੀਬ ਦੇ ਘਰ ਦੇ ਵਿੱਚ ਆਟੇ ਵਾਲਾ ਪੀਪਾ ਨਹੀਂ ਹੁੰਦਾ, ਉਹਦੇ ਵਾਂਗੂ ਖੜਕੀ ਜਾਂਦਾ ਖਜ਼ਾਨਾ, ਝੋਲੀਆਂ ਅੱਡੀ ਬੈਠੇ ਨੇ, ਇੱਧਰੋਂ ਵੀ ਕਰਜ਼ਾ ਮਿਲ ਜੇ, ਇੱਧਰੋਂ ਵੀ ਕਰਜ਼ਾ ਮਿਲ ਜੇ, ਇੱਧਰੋਂ ਵੀ ਕਰਜ਼ਾ ਮਿਲ ਜੇ। ਇਹ ਉਹ ਹਾਲਾਤ ਕਰੇ ਪਏ ਨੇ। ਤੁਸੀਂ ਰੰਗਲੇ ਪੰਜਾਬ ਦੀ ਗੱਲ ਕਰਦੇ ਹੋ, ਕੰਗਲੇ ਪੰਜਾਬ ਬੰਨੀ ਨੂੰ ਪੰਜਾਬ ਜਿਹੜਾ ਹੈਗਾ ਉਹ ਵੱਧ ਰਿਹਾ। ਹੁਣ ਮੈਨੂੰ ਲੱਗਦਾ ਇਹ ਕੰਗਲਾ ਵੀ ਨਹੀਂ ਛੱਡਣ ਦੇਣਾ ਚਾਹੁੰਦੇ ਪੰਜਾਬ ਨੂੰ, ਜਿਹੜੇ ਹਿਸਾਬ ਤੇ ਇਹਨਾਂ ਦੇ ਹਾਲਾਤ ਨੇ, ਜਿਹੜੇ ਹਿਸਾਬ ਤੇ ਤਿਆਰੀਆਂ ਵੱਟੀ ਬੈਠੇ ਨੇ। ਇਹ ਕਹਿੰਦੇ ਨੇ ਕਿ ਕੰਗਲਾ ਵੀ ਨਹੀਂ ਛੱਡਣਾ ਪੰਜਾਬ ਦੇ ਵਿੱਚ, ਮਤਲਬ ਅਸੀਂ ਛੱਡਣਾ ਹੀ ਕੁਛ ਨਹੀਂ। ਬਸ 27 ਤੱਕ ਵੀ ਹੁੰਜਾ ਫੇਰਨਾ, 27 ਤੋਂ ਬਾਅਦ ਵੀ ਜੇਕਰ ਸਾਡਾ ਜਿਹੜਾ ਦਾਅ ਲੱਗ ਗਿਆ, 27 ਤੋਂ ਬਾਅਦ ਵੀ ਫਿਰ ਅਸੀਂ ਹੁੰਜਾ ਫੇਰਨਾ। ਮੈਨੂੰ ਤਾਂ ਇੱਕ ਗੱਲ ਹੋਰ ਲੱਗਦੀ, ਜਿਸ ਹਿਸਾਬ ਦੇ ਨਾਲ ਇਹ ਇਸਤਰੀ ਵਿੰਗ ਤਿਆਰ ਕਰ ਰਹੇ ਨੇ, ਜਿਸ ਹਿਸਾਬ ਦੇ ਨਾਲ ਉੱਤੇ ਜਿਹੜੀਆਂ ਹੈਗੀਆਂ ਪਲੈਨਿੰਗਾਂ ਮਾਰਨੀਆਂ ਸੀ ਕਿ ਇੱਕ ਮਹੀਨੇ ਦੇ ਵਿੱਚ ਆਹ ਕਰ ਦਾਂਗੇ, 15 ਦਿਨਾਂ 'ਚ ਆਹ ਹੋ ਜਾਊਗਾ, 18 ਦਿਨਾਂ 'ਚ ਆਹ ਕਰ ਦਾਂਗੇ, ਆਹ ਤਿਆਰ ਕਰਨੀਆਂ, ਇੰਨੀਆਂ ਬੀਬੀਆਂ ਤਿਆਰ ਕਰਨੀਆਂ, ਇੰਨੀਆਂ ਬੀਬੀਆਂ ਜਿਹੜੀਆਂ ਹੈਗੀਆਂ ਉਹ ਅਸੀਂ ਤਿਆਰ ਕਰਨੀਆਂ। ਮਤਲਬ ਹੁਣ ਫਿਰ ਇਹਨਾਂ ਬੀਬੀਆਂ ਦੇ ਹੱਥੋਂ ਮੈਨੂੰ ਲੱਗਦਾ ਜਿਹੜਾ ਉਹ ਹਜ਼ਾਰ ਹਜ਼ਾਰ ਵਾਲਾ 1100 1100 ਵਾਲਾ ਸੀਨ ਆ, ਉਹ ਇਹਨਾਂ ਬੀਬੀਆਂ ਦੇ ਹੱਥਾਂ ਦੇ ਵਿੱਚੋਂ ਕੋਈ ਨਾ ਕੋਈ ਉਹ ਖੇਡ ਗੇਮ ਜਿਹੜੀ ਆ ਉਹ ਇਹਨਾਂ ਦੇ ਹੱਥਾਂ ਦੇ ਵਿੱਚੋਂ ਕਿਸੇ ਤਰ੍ਹਾਂ ਦੀ ਖੇਡਣੀ ਆ।
ਤੇ ਇਹ ਬੀਬੀਆਂ ਫਿਰ ਪਿੰਡਾਂ ਦੇ ਵਿੱਚ ਕੀ ਮੂੰਹ ਲੈ ਕੇ ਜਾਣਗੀਆਂ? ਕਿ 1000 ਰੁਪਏ ਇਹਨਾਂ ਨੇ ਦੇਤਾ ਪਿੰਡਾਂ ਦੇ ਵਿੱਚ ਜੋ ਇਹਨਾਂ ਨੂੰ ਭੇਜਣਗੇ ਕਿ ਇਹਨਾਂ ਬੀਬੀਆਂ ਨੂੰ ਇਲੈਕਸ਼ਨ ਦੇ ਬਾਰੇ ਦੱਸੋ ਜਾਂ ਇਹਦੇ ਪਾਰਟੀ ਦੇ ਬਾਰੇ ਦੱਸੋ? 1000 ਰੁਪਏ ਤਾਂ ਦਿੱਤਾ ਨਹੀਂ ਇਹਨਾਂ ਨੇ।
ਪਰ ਤੁਸੀਂ ਜਨਾਬ ਸਮਝੇ ਨਹੀਂ, ਤੁਸੀਂ ਮਨੀਸ਼ ਸਿਸੋਦੀਆ ਹੋਰਾਂ ਦੀ ਗੱਲ ਨਹੀਂ ਸਮਝੇ। ਜਿਹੜਾ ਮੂੰਹ ਲੈ ਕੇ ਮਨੀਸ਼ ਸਿਸੋਦੀਆ ਹੋਰਾਂ ਕੋਲੇ ਗਈਆਂ ਸੀ, ਮੂੰਹ ਤਾਂ ਉਹੀ ਲੈ ਕੇ ਆਪਦੇ ਹਲਕਿਆਂ ਦੇ ਵਿੱਚ, ਆਪਦੇ ਵਾਰਡਾਂ ਦੇ ਵਿੱਚ, ਆਪਦੀਆਂ ਗਲੀਆਂ ਜਾਣਗੀਆਂ, ਪਰ ਉਹ ਮੂੰਹ ਦੇ ਵਿੱਚ ਜ਼ੁਬਾਨ ਮਨੀਸ਼ ਸਿਸੋਦੀਆ ਦੀ ਹੋਊਗੀ, ਉਸ ਮੂੰਹ ਦੇ ਵਿੱਚ ਝੂਠ ਮਨੀਸ਼ ਸਿਸੋਦੀਆ ਦਾ ਹੋਊਗਾ, ਉਸ ਮੂੰਹ ਦੇ ਵਿੱਚ ਸ਼ਬਦਾਵਲੀ ਮਨੀਸ਼ ਸਿਸੋਦੀਆ ਦੀ ਹੋਊਗੀ, ਉਸ ਮੂੰਹ ਦੇ ਵਿੱਚ ਗੁੰਡਾਗਰਦੀ ਵਾਲੇ ਬੋਲ ਮਨੀਸ਼ ਸਿਸੋਦੀਆ ਦੇ ਹੋਣਗੇ ਜਿਹੜੀਆਂ ਸਾਡੀਆਂ ਬੀਬੀਆਂ ਦੇ ਮਨਾਂ ਦੇ ਵਿੱਚ ਪਾਏ ਜਾਣਗੇ। ਉਸ ਮੂੰਹ ਦੇ ਵਿੱਚ ਜਵਾਬ ਮਨੀਸ਼ ਸਿਸੋਦੀਆ ਵਾਲੇ ਹੋਣਗੇ ਜਿਹੜੇ ਸਿਸੋਦੀਆ ਸਾਹਿਬ ਨੇ ਕਹਿ ਤਾਂ ਦਿੱਤਾ। ਉਹ ਕਹਿੰਦੇ ਤੁਹਾਨੂੰ ਕੋਈ ਵੀ ਸਵਾਲ ਕਰੇ, ਤੁਹਾਨੂੰ ਕਿਸੇ ਨੇ ਸਵਾਲ ਕਰ ਲਿਆ ਕਿ ਜੀ ਇੰਨੀ ਮਹਿੰਗਾਈ ਹੋ ਗਈ, ਤੁਹਾਨੂੰ ਕਿਸੇ ਨੇ ਸਵਾਲ ਕਰ ਲਿਆ ਕਿ ਜੀ ਪੰਜਾਬ ਦੇ ਬੁਰੇ ਹਾਲਾਤ ਹੋ ਗਏ, ਤੁਹਾਨੂੰ ਕਿਸੇ ਨੇ ਸਵਾਲ ਕਰ ਲਿਆ ਕਿ ਪੰਜਾਬ ਦੇ ਵਿੱਚ ਚਿੱਟਾ ਇੰਨਾ ਹੋ ਗਿਆ, ਤੁਹਾਨੂੰ ਕਿਸੇ ਨੇ ਸਵਾਲ ਕਰ ਲਿਆ ਕਿ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਇੰਨੀਆਂ ਵੱਧ ਗਈਆਂ, ਤੁਹਾਨੂੰ ਕਿਸੇ ਨੇ ਸਵਾਲ ਕਰ ਲਿਆ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਇੰਨਾ, ਤੁਸੀਂ ਚੁੱਪ ਕਰਕੇ ਕਹਿ ਦਿਓ 300 ਯੂਨਿਟ ਬਿਜਲੀ ਲੈ ਕਰ ਲਓ ਕਿਉਂ ਨੂੰ ਭਾਂਡਾ। ਉਹ 300 ਯੂਨਿਟ ਬਿਜਲੀ ਮੈਨੂੰ ਇਹ ਦੱਸ ਦਿਓ ਪੰਜਾਬ ਦਾ ਚਿੱਟਾ ਖਤਮ ਕਰ ਦੂ? 300 ਯੂਨਿਟ ਬਿਜਲੀ ਪੰਜਾਬ ਦੇ ਵਿੱਚੋਂ ਭ੍ਰਿਸ਼ਟਾਚਾਰ ਖਤਮ ਕਰ ਦੂ? 300 ਯੂਨਿਟ ਬਿਜਲੀ ਕਿਸੇ ਭੁੱਖੇ ਦੇ ਢਿੱਡ ਦੇ ਵਿੱਚ ਰੋਟੀ ਪਾ ਦੂ? ਇਹ ਦੱਸ ਦਿਓ। 300 ਯੂਨਿਟ ਬਿਜਲੀ ਤੁਹਾਡੀ ਕਰ ਕੀ ਦੂ? ਤੁਸੀਂ ਇਕੱਲੇ ਮਤਲਬ ਉਹ ਕਹਿੰਦੇ ਕਿ ਜਵਾਬ ਹੋਰ ਦੇਣਾ ਹੀ ਨਹੀਂ, ਬਸ ਜਵਾਬ ਤੁਸੀਂ ਚੁੱਪ ਕਰਕੇ ਕਹਿ ਦਿਓ ਕਿ 300 ਯੂਨਿਟ ਬਿਜਲੀ ਸਾਡੀ ਫ੍ਰੀ ਹੈ, ਲੈ ਕਰ ਲਓ ਯਾਰ ਗੱਲ। ਐਡੇ ਸਿਆਣੇ ਲੀਡਰ ਯਾਰ ਕਿੱਥੋਂ ਲਿਆਂਦੇ ਆ, ਮੈਂ ਤਾਂ ਹੈਰਾਨ ਆ ਇਹਨਾਂ ਤੇ ਯਾਰ ਕਿ ਵਾਹ ਕਮਾਲ ਦੀ ਗੱਲ ਆ। ਫਿਰ ਉਹ ਗੱਲਾਂ ਹੋਰ ਦੇਖੋ ਯਾਰ, ਉਹ ਗੱਲਾਂ ਮੂਹਰੇ ਬੈਠੇ ਪੰਜਾਬ ਦੇ ਮੁੱਖ ਮੰਤਰੀ ਸੁਣੀ। ਚਲੋ ਯਾਰ ਦਿੱਲੀ ਦਾ ਕੋਈ ਆਇਆ ਬੰਦਾ ਇੱਥੇ ਆ ਕੇ ਝੂਠ ਤੂਫਾਨ ਬੋਲ ਜੇ, ਕੋਈ ਚੱਕਰ ਵਾਲੀ ਗੱਲ ਨਹੀਂ, ਬੋਲ ਜਾਣ। ਯਾਰ ਮੂਹਰੇ ਪੰਜਾਬ ਦੇ ਲੋਕਾਂ ਨੇ ਜਿਹਨੂੰ ਮੁੱਖ ਮੰਤਰੀ ਬਣਾਇਆ ਉਹ ਬੈਠਾ ਮੂਹਰੇ ਸੁਣੀ ਜਾਂਦਾ, ਤੇ ਉਹਨਾਂ ਨੇ ਮਤਲਬ ਦੰਦ ਕੱਢ ਕੇ ਦਿਖਾਤੇ ਕਿ ਠੀਕ ਹੈ ਯਾਰ, ਮਤਲਬ ਉਹਨਾਂ ਨੇ ਵੀ ਤਾਂ ਇੱਕ ਤਰ੍ਹਾਂ ਦੇ ਨਾਲ ਹਾਂ ਦੇ ਵਿੱਚ ਹਾਂ ਹੀ ਮਿਲਾਈ ਆ।
ਤੇ ਫਿਰ ਕੀ ਮੰਨੀਏ ਕਿ ਇਹ ਬਦਲਾਅ ਵੀ 70 ਸਾਲ 'ਚ ਪਹਿਲੀ ਵਾਰੀ ਦੇਖਣ ਨੂੰ ਮਿਲਿਆ ਕਿ ਇੱਕ ਬੀਬੀਆਂ ਨੂੰ ਕਿਹਾ ਜਾ ਰਿਹਾ ਕਿ ਚਾਹੇ ਲੜਨਾ ਪਏ, ਚਾਹੇ ਝਗੜਨਾ ਪਏ, ਆਪਾਂ 2027 ਦਾ ਇਲੈਕਸ਼ਨ ਜਿੱਤਣਾ।
ਹਾਂ, ਪਹਿਲੀ ਵਾਰੀ, ਬਿਲਕੁਲ ਪਹਿਲੀ ਵਾਰ ਦੇਖਣ ਨੂੰ ਮਿਲਿਆ ਐਸਾ ਬਦਲਾਵ। ਕਦੇ ਤੁਸੀਂ ਅੱਜ ਤੱਕ ਐਸਾ ਬਦਲਾਵ ਕਦੇ ਦੇਖਣ ਨੂੰ ਮਿਲਿਆ ਸੀ? ਤੁਸੀਂ ਬੀਬੀਆਂ ਨੂੰ ਤਿਆਰ ਕਰ ਰਹੇ ਹੋ। ਬੀਬੀ ਕੇ ਦੇਖੋ ਹੁਣ ਵਰਕਰ ਤਾਂ ਇਹਨਾਂ ਨੇ ਇਦੋਂ ਪਹਿਲਾਂ ਤਿਆਰ ਕਰ ਲਏ, ਕਿਸੇ ਨੂੰ ਬਲਾਕ ਪ੍ਰਧਾਨ, ਕਿਸੇ ਨੂੰ ਕੁਛ, ਕਿਸੇ ਨੂੰ ABC, ਪਤਾ ਨਹੀਂ ਕਿਹੜੇ ਕਿਹੜੇ ਅਹੁਦੇ ਦਿੱਤੇ। ਉਹ ਅਹੁਦੇ ਅੱਜ ਤੱਕ ਬਣੇ ਹੀ ਨਹੀਂ ਸੀ ਜਿਹੜੇ ਅਹੁਦੇ ਇਹਨਾਂ ਨੇ ਦਿੱਤੇ। ਸੋਸ਼ਲ ਮੀਡੀਆ ਦੇ ਪ੍ਰਧਾਨ, ਪਤਾ ਨਹੀਂ ਕਿਹੜੇ ਕਿਹੜੇ ਪ੍ਰਧਾਨ ਦੇਈ ਜਾਂਦੇ ਆ। ਹੁਣ ਬੀਬੀਆਂ ਤਿਆਰ ਕਰ ਰਹੇ ਆ,
ਉਹ ਵੀ 3 ਸਾਲ ਬੀਤਣ ਤੋਂ ਬਾਅਦ।
3 ਸਾਲ ਬੀਤਣ ਤੋਂ ਬਾਅਦ ਇਹ ਉਦੋਂ ਬਾਅਦ ਫਿਰ ਬੀਬੀਆਂ ਤਿਆਰ ਕਰ ਰਹੇ ਆ। ਮਤਲਬ ਕਿ ਭਾਈ ਤੁਸੀਂ ਜਾਣਾਗਾ, ਤੁਸੀਂ ਜਾ ਕੇ ਕਿਵੇਂ ਲੜਨਾ ਆ, ਤੁਸੀਂ ਜਾ ਕੇ ਕਿਵੇਂ ਝੂਠ ਬੋਲਣਾ ਆ, ਤੁਸੀਂ ਸਾਡੀ ਪਾਲਿਸੀ ਨੂੰ ਉਹਨਾਂ ਦੇ ਉੱਪਰ ਜਾਂ ਗਾਹਾਂ ਜਾ ਕੇ ਤੁਸੀਂ ਕਿਵੇਂ ਲਾਗੂ ਕਰਨਾ ਆ, ਉਹ ਤਿਆਰੀ ਹੁਣ ਹੋ ਰਹੀ ਹੈ ਨਾ ਕਿ ਤੁਸੀਂ ਹੁਣ ਆਪਦਾ ਜਿਹੜਾ ਜਾਲ ਆ, ਜਿਹੜਾ ਆਪਦੇ ਵਾਲਾ ਜਾਲ ਆ, ਉਹ ਹੁਣ ਪਾਉਣਾ, ਲੋਕਾਂ ਦੇ ਉੱਪਰ ਪਾਉਣਾ, ਆਪਦੇ ਗਲੀਆਂ 'ਚ ਪਾਉਣਾ, ਆਪਦੇ ਮੁਹੱਲਿਆਂ 'ਚ ਪਾਉਣਾ, ਉਹ ਕਿਸ ਤਰ੍ਹਾਂ ਦੇ ਨਾਲ ਪਾਉਣਾ ਤਾਂ ਜੋ ਕਿਵੇਂ ਨਾ ਕਿਵੇਂ ਕਰਕੇ 27 ਦੀਆਂ ਚੋਣਾਂ ਜਿਹੜੀਆਂ ਅਸੀਂ ਜਿੱਤ ਸਕੀਏ। ਮੈਂ ਤਾਂ ਪਰ ਭੈਣਾਂ ਨੂੰ ਇੱਕ ਗੱਲ ਕਹੂੰਗਾ, ਜਿਹੜੀਆਂ ਬੀਬੀਆਂ ਭੈਣਾਂ ਨੇ, ਵੀ ਭੈਣੋ, ਨਾ ਤਾਂ ਜਿਹੜੀਆਂ ਤੁਸੀਂ ਗਲੀਆਂ 'ਚ ਰਹਿੰਦੇ ਹੋ, ਮੁਹੱਲਿਆਂ 'ਚ ਰਹਿੰਦੇ ਹੋ, ਨਾ ਤਾਂ ਉਸ ਗਲੀ ਮੁਹੱਲੇ ਦੇ ਵਿੱਚ Manish Sisodia ਸਾਹਿਬ ਨੇ ਆਉਣਾ, ਨਾ ਉਸ ਗਲੀ ਮੁਹੱਲੇ 'ਚ ਅਰਵਿੰਦ ਕੇਜਰੀਵਾਲ ਸਾਹਿਬ ਨੇ ਆਉਣਾ, ਨਾ ਉਸ ਗਲੀ ਮੁਹੱਲੇ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਉਣਾ। ਤੇ ਜੇ ਮੁੱਖ ਮੰਤਰੀ ਸਾਹਿਬ ਆ ਵੀ ਗਏ ਤਾਂ ਉਹ ਤੋਂ ਪਹਿਲਾਂ ਮੈਨੂੰ ਲੱਗਦਾ ਉਨੀ ਤੁਹਾਡੇ ਪਿੰਡ ਦੀ ਵੋਟ ਨਹੀਂ ਹੋਣੀ ਜਿੰਨੀਆਂ ਨਾਲ ਉੱਥੇ ਪੁਲਿਸ ਕਰਮੀ ਆ ਜਾਣਗੇ, ਜਿੰਨੀ ਨਾਲ ਸਿਕਿਉਰਿਟੀ ਹੋਊਗੀ। ਵੀ ਕਿਤੇ ਤੁਸੀਂ ਇਹਨਾਂ ਦੇ ਕਹੇ ਤੇ ਝੂਠ ਤੂਫਾਨ ਬੋਲ ਕੇ ਤੁਸੀਂ ਕਿਤੇ ਐਵੇਂ ਪੰਗਾ ਨਾ ਲੈ ਲਿਓ, ਮੁੜ ਕੇ ਇੱਕ ਦੂਜੇ ਨਾਲ ਗੁੱਤਮ ਗੁੱਤੀ ਤੁਸੀਂ ਹੋਈ ਜਾਓਗੇ, ਤੁਹਾਡਾ ਕੀ ਫਾਇਦਾ? ਕਿਤੇ ਇਹਨਾਂ ਦੇ ਕਹੇ ਤੇ ਤੁਸੀਂ ਝੂਠ ਬੋਲ ਦੋ। ਅੱਗੇ ਪਤਾ ਨਹੀਂ ਕਿੰਨੇ ਕਿੰਨਾਂ ਦੇ ਪ੍ਰਧਾਨ ਨੇ ਜਿਹੜੇ ਅਹੁਦੇ ਛੱਡ ਛੱਡ ਭੱਜੀ ਜਾਂਦੇ ਨੇ। ਉਹ ਕਹਿੰਦੇ ਯਾਰ ਕਹਿੰਦੇ ਕੁਛ ਹੋਰ ਆ, ਕਰਦੇ ਕੁਛ ਹੋਰ ਆ, ਅਸੀਂ ਹੁਣ ਕਰੀਏ ਕੀ? ਤੇ ਇਹ ਹੁਣ ਨਵੀਂ ਫੌਜ ਤਿਆਰ ਕਰ ਲਈ, ਨਵੀਂ ਪਲਟਣ ਤਿਆਰ। ਅਸਲ ਦੇ ਵਿੱਚ ਪਤਾ ਕੀ ਹੁੰਦਾ, ਜਿਵੇਂ ਹੁਣ ਪਹਿਲਾਂ ਤਾਂ ਇਹਨਾਂ ਨੇ ਜਿਹੜੇ 17 ਤੋਂ ਪਹਿਲਾਂ ਤੱਕ ਇਹਨਾਂ ਨਾਲ ਕੰਮ ਕਰਦੇ ਰਹੇ, ਉਹਨਾਂ ਨੂੰ ਇਹ ਨਹੀਂ ਪਤਾ ਸੀ ਨਾ ਕਿ ਯਾਰ ਇਹ ਕੰਮ ਕਿਵੇਂ ਕਰਦੇ ਆ। 17 ਤੋਂ ਪਹਿਲਾਂ ਤੱਕ ਜੋ ਕੰਮ ਕਰਦੇ ਰਹੇ, ਉਹਨਾਂ ਨੂੰ ਬਹੁਤ ਵੱਡੇ ਵੱਡੇ ਸੁਪਨੇ ਦਿਖਾਏ ਗਏ, ਜਿਵੇਂ ਪੰਜਾਬੀਆਂ ਨੂੰ ਦਿਖਾਏ ਗਏ, ਪੰਜਾਬ ਦੇ ਲੋਕਾਂ ਉਹ ਸੁਪਨੇ ਉਹਨਾਂ ਨੂੰ ਵੀ ਦਿਖਾਏ ਗਏ ਜਿਹੜੇ 17 ਤੋਂ ਪਹਿਲਾਂ ਕੰਮ ਕਰਦੇ। ਉਹ ਕਹਿੰਦੇ ਸੀ ਵੀ ਜੇ ਕਿਤੇ ਇਹ ਬੰਦਾ ਮੁੱਖ ਮੰਤਰੀ ਬਣ ਗਿਆ, ਪੰਜਾਬ ਦੀ ਉਹ ਮਤਲਬ ਹਾਲ ਬਦਲਣਗੇ, ਉਹ ਹਾਲ ਬਦਲ, ਅੱਜ ਤੱਕ ਕਿਸੇ ਨੇ ਬਦਲੇ ਨਹੀਂ ਹੋਣੇ, ਅਸੀਂ ਐਂ ਹੋ ਜਾਂਗੇ ਸਨ, ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਉਹ 17 ਤੋਂ ਜਦੋਂ ਇਹ ਉਹ 17 ਤੋਂ ਬਾਅਦ ਫਿਰ ਉਦੋਂ ਬਾਅਦ 18, 19, 20 ਆਇਆ, ਜਦੋਂ ਫਿਰ 22 ਦੇ ਵਿੱਚ ਜਿੱਤਿਆ, ਉਹਨਾਂ ਨੂੰ ਹੋ ਗਿਆ ਵੀ ਹਾਂ ਯਾਰ ਠੀਕ ਆ, ਸਾਡੀ ਸੱਤਾ ਹੁਣ ਆ ਗਈ। ਉਹ ਜਦੋਂ 22, 23, 24 ਜਦੋਂ ਉਹਨਾਂ ਨੇ ਦੇਖਿਆ ਕਿ ਇਹ ਤਾਂ ਬਣਦਾ ਹੀ ਕੁਝ ਨਹੀਂ, ਫਿਰ ਉਹ ਜਦੋਂ ਆਪ ਮੁਹਾਰੇ ਆਪਦੇ ਅਹੁਦੇ ਛੱਡਣ ਲੱਗ ਗਏ, ਆਪ ਮੁਹਾਰੇ ਆਪਦੇ ਅਹੁਦੇ ਜਿਹੜੇ ਛੱਡਣ ਲੱਗ ਗਏ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਕਿਹਾ ਯਾਰ ਕਿਉਂ ਨਾ ਕਿਵੇਂ ਨਾ ਕਿਵੇਂ ਨਵੀਂ ਪਲਟਣ ਸ਼ੁਰੂ ਕਰੀਏ। ਹੁਣ ਤੁਸੀਂ ਦੇਖਿਆ ਹੋਊਗਾ ਸ਼ਾਇਦ 5-7 ਕੁ ਦਿਨਾਂ ਬਾਅਦ ਇੱਕ ਨਵਾਂ ਸ਼ਗੂਫ ਆਇਆ ਛੱਡ ਦਿੰਦੇ ਆ, ਕੁਛ ਲਿਸਟਾਂ ਜਿਹੀਆਂ ਪਾ ਦਿੰਦੇ ਆ। ਉਹ ਨਾ ਤਾਂ ਕਿਸੇ ਨੇ ਅਹੁਦੇ ਸੁਣੇ ਹੁੰਦੇ ਆ, ਨਾ ਉਹ ਕਿਸੇ ਨੇ ਹੁੰਦਾ ਵੀ ਕਿਹੜੇ ਬੰਦੇ ਆ ਕਿਹੜੇ ਨਹੀਂ ਹੈਗੇ। ਉਹ ਅਹੁਦੇ ਪਾਉਂਦੇ ਕਿ ਉਹ ਆ ਹੁਣ ਇੱਥੇ ਆਹ ਨਵੇਂ ਲਾਤੇ, ਹੁਣ ਇੱਥੇ ਆਹ ਨਵੇਂ ਲਾਤੇ। ਮਤਲਬ ਜਦੋਂ ਪੁਰਾਣੇ ਇਹਨਾਂ ਨੂੰ ਛੱਡ ਛੱਡ ਤੁਰੀ ਜਾਂਦੇ ਆ, ਉਹ ਹੇਠਲਾ ਕੋਈ ਹੁੰਦਾ ਕਿ ਯਾਰ ਉਹਨੇ ਦੇਖਣਾ ਹੁੰਦਾ ਕਿ ਆਹ ਪ੍ਰਧਾਨ ਬਣ ਕੇ ਉਹਨੂੰ ਹੁੰਦਾ ਵੀ ਇਹਨੇ ਪਤਾ ਨਹੀਂ ਕੀ ਕੁਛ ਖੱਟ ਲਿਆ ਜਾਂ ਕੀ ਕੁਛ ਕਮਾ ਲਿਆ, ਸਾਨੂੰ ਨਹੀਂ ਪਤਾ। ਹੁਣ ਮੇਰੇ ਵਰਗਾ ਹੇਠਲਾ ਹੁੰਦਾ, ਕਹਿੰਦਾ ਯਾਰ ਮੈਂ ਤਾਂ ਆਪ ਇਸ ਮਕਾਮ ਤੇ ਪਹੁੰਚਾਂ, ਉਦੋਂ ਨੂੰ ਉਹ ਉਸ ਮਕਾਮ ਤੇ ਪਹੁੰਚ ਜਾਂਦਾ, ਉਹਨੂੰ ਉਸ ਮਕਾਮ ਤੇ ਪਹੁੰਚਾ ਦਿੰਦੇ ਆ। ਫੂਕਾਂ ਦੇ ਕੇ, ਕਿਉਂ ਫੂਕਾਂ ਦੇਣ 'ਚ ਮਸ਼ਹੂਰ ਨੇ, ਪੰਪ ਬਿਨਾਂ ਬੋਕੀ ਵਾਲੇ ਦਿੰਦੇ ਆ, ਉਹ ਪੰਪ ਬਿਨਾਂ ਬੋਕੀ ਵਾਲੇ ਦੇਣ 'ਚ ਇਹ ਮਸ਼ਹੂਰ ਨੇ। ਉਹ ਦੇ ਕੇ ਇਹਨਾਂ ਨੇ ਹੁਣ ਇੱਥੇ ਬਿਠਾਤਾ ਉਹਨਾਂ ਨੂੰ। ਪਰ ਜਦੋਂ ਤੱਕ ਮੈਨੂੰ ਲੱਗਦਾ 27 ਆਉਣਾ, ਜਦੋਂ ਤੱਕ ਇਹ ਬੀਬੀਆਂ ਨੇ ਜਾਂ ਇਹਨਾਂ ਨੇ ਸਾਡੇ ਭਰਾਵਾਂ ਨੇ 27 ਦੀਆਂ ਵੋਟਾਂ ਮੰਗਣੀਆਂ, 27 ਦੇ ਵਿੱਚ ਜਿਹੜੀਆਂ ਇਹਨਾਂ ਨੂੰ ਪੈਣੀਆਂ ਨੇ, ਉਸ ਤੋਂ ਬਾਅਦ ਫਿਰ ਭਾਈ ਉਹੀ ਜਿਵੇਂ ਮੈਂ ਗੱਲ ਕਹੀ ਆ ਵੀ ਨਾ ਤਾਂ ਤੁਹਾਡੀ ਗਲੀ ਮੁਹੱਲੇ ਦੇ ਵਿੱਚ ਕੇਜਰੀਵਾਲ ਸਾਹਿਬ ਆਉਣ, ਨਾ ਸਿਸੋਦੀਆ ਸਾਹਿਬ ਆਉਣ, ਨਾ ਕੋਈ ABC ਹੋਰ ਲੀਡਰ ਆਵੇ, ਫਿਰ ਗਲੀ ਮੁਹੱਲੇ ਤਾਂ ਤੁਸੀਂ ਰਹਿਣਾ ਭਾਈ। ਜੇ ਤਾਂ ਤੁਸੀਂ ਉਸ ਤੋਂ ਬਾਅਦ ਫਿਰ ਆਪਦੇ ਗਲੀ ਮੁਹੱਲਿਆਂ ਵਾਲੇ ਦੇ ਉਹ ਗੱਲਾਂ ਬਾਤਾਂ ਸੁਣ ਲਓਗੇ, ਉਹ ਬੋਲ ਜਿਹੜੇ ਉਹ ਬੋਲਦੇ ਹੁੰਦੇ ਆ ਉਹ ਬੋਲ ਜੇ ਤਾਂ ਤੁਸੀਂ ਸੁਣ ਲਓਗੇ, ਫਿਰ ਤਾਂ ਜੀ ਸਦਕੇ ਜਿਹੜਾ ਕੁਛ ਇਹ ਕਹਿੰਦੇ ਆ ਭਾਈ ਤੁਸੀਂ ਕਰ ਦਿਓ। ਜੇ ਉਹ ਨਹੀਂ ਤਾਂ ਕਿਰਪਾ ਕਰਕੇ ਭਾਈ ਤੁਸੀਂ ਇਹਨਾਂ ਦੇ ਜਿਹੜਾ ਹੈਗਾ ਉਹ ਮਗਰ ਨਾ ਲੱਗਿਓ। ਮੈਂ ਤਾਂ ਕਿਹਾ ਵੀ ਇਹਨਾਂ ਨੇ ਆਉਣਾ ਨਹੀਂ। ਹੁਣ ਅੱਜ ਫਰੀਦਕੋਟ ਦੇ ਵਿੱਚ ਮੁੱਖ ਮੰਤਰੀ ਸਾਹਿਬ ਆਏ ਸੀ, ਮੈਨੂੰ ਦੱਸਿਓ ਕਿੰਨਾ ਕੁ ਨੂੰ ਮਿਲਣ ਦਿੱਤਾ ਗਿਆ? ਮੈਨੂੰ ਦੱਸਿਓ ਕਿਹੜਾ ਆਮ ਬੰਦਾ ਸੀ ਜਿਹੜਾ ਮੁੱਖ ਮੰਤਰੀ ਸਾਹਿਬ ਦੇ ਕੋਲੇ ਵਗ ਗਿਆ? ਉਹ ਜਿਨ੍ਹਾਂ ਦੇ ਘਰ ਜਿੱਥੇ ਮੁੱਖ ਮੰਤਰੀ ਸਾਹਿਬ ਨੇ ਆਉਣਾ ਸੀ ਉਹਦੇ ਨੇੜੇ ਤੇੜੇ ਸੀ, ਉੱਥੇ ਮੂਹਰੇ ਬੈਰੀਕੇਡਿੰਗ ਕਰਤੀ। ਹੁਣ ਜਦੋਂ ਕੋਈ ਉਹ ਬੰਦਾ ਜਾਂਦਾ ਸੀ, ਉਹ ਹਰੇਕ ਨੂੰ ਮੈਨੂੰ ਲੱਗਦਾ ਪੁਲਿਸ ਨੂੰ ਹਰੇਕ ਹੀ ਅੱਤਵਾਦੀ ਲੱਗਦਾ, ਨਹੀਂ ਨਹੀਂ ਇੱਧਰ ਦੀ ਨਹੀਂ ਉੱਧਰ। ਉਹ ਬੰਦਾ ਕਹਿੰਦਾ ਯਾਰ ਮੈਨੂੰ ਘਰੇ ਤਾਂ ਜਾਣ ਦੋ ਨਾ ਜੀ, ਕਹਿੰਦੇ ਘਰੇ ਨਹੀਂ ਆਉਣਾ। ਉਹ ਕਿਉਂ ਨਹੀਂ ਜਾਣਾ? ਉਹ ਕਹਿੰਦੇ ਜੀ ਆਮ ਘਰ ਦਾ ਮੁੰਡਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਏ ਹੋਏ ਨੇ, ਮਾਸਟਰ ਮਹਿੰਦਰ ਦਾ ਮੁੰਡਾ ਆਇਆ ਹੋਇਆ, ਤੁਹਾਨੂੰ ਨਹੀਂ ਅਸੀਂ ਨੇੜੇ ਤੇੜੇ ਜਾਣ ਦੇਣਾ, ਜਿੰਨਾ ਚਿਰ ਉਹ ਵਾਪਸ ਨਹੀਂ ਜਾਂਦੇ ਓਨਾ ਚਿਰ ਹੀ ਤੁਹਾਨੂੰ ਜਿਹੜਾ ਹੈਗਾ ਉਹ ਨੇੜੇ ਨਹੀਂ ਜਾਣ ਦੇਣਾ। ਆਹ ਤਾਂ ਹਾਲਾਤ ਹੋਏ ਪਏ ਨੇ। ਤੇ ਫਿਰ ਕਿਵੇਂ ਭਾਈ ਤੁਹਾਨੂੰ ਉਹ ਕਰਨ ਦੇ ਦੇਣਗੇ? ਤੁਹਾਡੇ ਘਰਾਂ ਤੱਕ ਕਿਵੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਹੈਗਾ ਉਹ ਆਪ ਕਿਵੇਂ ਪਹੁੰਚ ਜਾਣਗੇ? ਕੇਜਰੀਵਾਲ ਸਾਹਿਬ, ਮਨੀਸ਼ ਸਿਸੋਦੀਆ ਸਾਹਿਬ ਉਹ ਕਿਵੇਂ ਪਹੁੰਚ ਜਾਣਗੇ? ਮੈਂ ਤਾਂ 27 ਤੱਕ ਦੇਖਣਾ, 27 ਤੋਂ ਬਾਅਦ ਜਦੋਂ ਹਾਰ ਗਏ, ਮੈਨੂੰ ਇਹ ਲੱਗਦਾ ਵੀ ਜੇ 27 ਹਾਰਦੇ ਆ, ਤੁਹਾਨੂੰ ਇੱਕ ਵੀ ਲੀਡਰ ਇਹਨਾਂ ਦਾ ਜਿਹੜੇ ਦਿੱਲੀ ਵਾਲੇ ਹੁਣ ਪੰਜਾਬ ਭਰ ਦੇ ਵਿੱਚ ਬੈਠੇ ਆ, ਤੁਹਾਨੂੰ ਇੱਕ ਵੀ ਲੀਡਰ ਜੇ ਦਿੱਲੀ ਵਾਲਿਆਂ ਦਾ ਪੰਜਾਬ ਦੇ ਵਿੱਚ ਦਿਸ ਗਿਆ ਤਾਂ ਫਿਰ ਕਹਿ ਦਿਓ। ਤੇ ਪਰ ਹੁਣ ਮੈਨੂੰ ਤਾਂ ਇਹ ਫਿਕਰ ਹੋਈ ਜਾਂਦੀ ਫਿਰ ਹੁਣ ਪੰਜਾਬੀ ਪੰਜਾਬ ਵਾਲੇ ਵਿਚਾਰੇ ਲੀਡਰਾਂ ਦਾ ਕੀ ਹਾਲ ਹੋਊਗਾ, ਜਿਹੜੇ ਨੇ ਇੰਨਾ ਇੰਨਾ ਕੁਛ ਦਿੱਲੀ ਵਾਲਿਆਂ ਦੇ ਪਿੱਛੇ ਲੱਗ ਕੇ ਇੰਨਾ ਕੁਛ ਕਿਹਾ, ਆਹ ਕਰਤਾ ਜੀ ਅਸੀਂ, ਆਹ ਕਰਤਾ ਜੀ ਅਸੀਂ, ਆਹ ਕਰਤਾ। ਅਸਲ ਦੇ ਵਿੱਚ ਸਿਸੋਦੀਆ ਸਾਹਿਬ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਪੰਜਾਬ ਦੀ ਨਬਜ ਤੁਸੀਂ ਸਮਝ ਹੀ ਨਹੀਂ ਸਕੇ। 27 22 ਜਿੱਤ ਕੇ ਤੁਹਾਨੂੰ ਇਹ ਹੋ ਗਿਆ ਕਿ ਠੀਕ ਆ ਪੰਜਾਬ ਤਾਂ ਸਾਡੇ ਵੱਸ ਦੇ ਵਿੱਚ ਆ, ਪਰ ਇਹ ਉਹੀ ਪੰਜਾਬ ਆ ਜਿਹੜੇ ਪੰਜਾਬ ਨੇ ਤੁਹਾਨੂੰ 13 ਤੋਂ 3 ਤੇ ਲੈ ਜਾਂਦਾ। ਠੀਕ ਆ, ਤੁਹਾਡੀ ਸੱਤਾ ਦੇ ਵਿੱਚ ਤੁਸੀਂ ਆ, ਫਿਰ ਉਸ ਤੋਂ ਬਾਅਦ ਤੁਸੀਂ ਜ਼ਿਮਨੀ ਚੋਣਾਂ ਜਿਹੜੀਆਂ ਨੇ ਉਹ ਤੁਸੀਂ ਕਿਹੜੇ ਹਿਸਾਬ ਤੇ ਜਿੱਤੀਆਂ ਨੇ, ਮੈਨੂੰ ਲੱਗਦਾ ਨਹੀਂ ਉਹ ਦੱਸਣ ਦੀ ਜ਼ਰੂਰਤ ਆ ਤੁਸੀਂ ਕਿਵੇਂ ਜਿੱਤੀਆਂ ਨੇ। ਪਰ 27 ਦੇ ਵਿੱਚ ਤੁਹਾਨੂੰ ਫਿਰ ਲੋਕਾਂ ਨੇ ਦੱਸ ਦੇਣਾ ਕਿ ਭਾਈ ਪੰਜਾਬ ਦੀ ਨਬਜ਼ ਜਿਹੜੀ ਆ ਉਹ ਕਹਿੰਦੀ ਕਿ ਆ। ਹਜੇ ਅਸਲ ਦੇ ਵਿੱਚ ਉਹ ਨਬਜ਼ ਸਮਝ ਨਹੀਂ ਸਕੇ। ਉਹਨਾਂ ਨੂੰ ਇਹ ਆ ਕਿ ਯਾਰ ਪੰਜਾਬ ਤਾਂ ਸਾਡੇ ਨਾਲ ਆ। ਅਸਲ ਦੇ ਵਿੱਚ ਪੰਜਾਬ ਤੁਹਾਨੂੰ ਜੇਕਰ ਤੁਸੀਂ ਕਿਤੇ ਲੈਂਡ ਪੂਲਿੰਗ ਪਾਲਿਸੀ ਵਾਪਸ ਨਾ ਲੈਂਦੇ ਹੋ 1.5-2 ਮਹੀਨੇ, ਤੁਹਾਨੂੰ ਪੰਜਾਬ ਨੇ ਦੱਸ ਦੇਣਾ ਸੀ ਪੰਜਾਬ ਤੁਹਾਡੇ ਨਾਲ ਆ ਕਿ ਨਹੀਂ, ਕਿਉਂਕਿ ਪਿੰਡਾਂ ਤੋਂ ਤੁਸੀਂ ਵੜਨਾ ਸੀ, ਫਿਰ ਤੁਹਾਨੂੰ ਸਮਾਰ ਕੇ ਹੀ ਦੱਸ ਦਿੰਦੇ, ਜਾਂ ਇਹ ਦੱਸ ਦਿਓ ਕਿ ਉਹਨਾਂ ਸਮਿਆਂ ਦੇ ਵਿੱਚ ਉਸ ਸਮਿਆਂ ਦੇ ਵਿੱਚ ਜਿੰਨੇ ਪੰਜਾਬ ਦੇ ਪਿੰਡਾਂ ਦੇ ਵਿੱਚ ਬੋਰਡ ਲੱਗੇ, ਜਿੰਨੇ ਪੰਜਾਬ ਦੇ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਬਾਈਕਾਟ ਹੋਇਆ, ਮੈਨੂੰ ਦੱਸ ਦਿਓ ਇੱਕ ਵੀ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਲੀਡਰ ਵੜਿਆ ਹੋਵੇ? ਵੜਿਆ?
ਤੇ ਫਿਰ ਜਿਹੜੀ ਕ੍ਰਾਂਤੀ ਦੀਆਂ ਗੱਲਾਂ ਕਰਦੇ ਨੇ, ਕੀ ਲੱਗਦਾ ਕਿ ਝੂਠ ਬੋਲਣ ਦੇ ਨਾਲ ਕ੍ਰਾਂਤੀ ਆ ਜੂਗੀ?
ਲੈ ਕ੍ਰਾਂਤੀ ਲਿਆਉਣ ਵਾਲਾ ਤਾਂ ਮਨੀਸ਼ ਸਿਸੋਦੀਆ ਸਾਹਿਬ ਨੇ।
ਉਹ ਆਪ ਤਾਂ ਕਹੀ ਜਾਂਦੇ ਆ ਵੀ ਝੂਠ ਬੋਲਣਾ ਬਈ ਝੂਠ ਬੋਲੋ। ਇਹੀ ਤਾਂ ਸਿੱਖਿਆ ਮੰਤਰੀ ਰਹੇ ਨੇ, ਇਹਨਾਂ ਨੇ ਤਾਂ ਕ੍ਰਾਂਤੀ ਉੱਥੇ ਲਿਆਂਦੀ ਸੀ, ਇਹਨਾਂ ਨੇ ਕ੍ਰਾਂਤੀ ਹੁਣ ਇੱਥੇ ਲਿਆਂਦੀ। ਹੁਣ ਜਿਹੜਾ ਯਾਰ ਲੀਡਰ ਆਪਦੇ ਮੂੰਹੋਂ ਹੀ ਇਹ ਕਹੀ ਜਾਵੇ ਕਿ ਝੂਠ ਬੋਲਣਾ ਝੂਠ ਬੋਲੋ, ਤੁਹਾਨੂੰ ਜੇਕਰ ਲੜਨਾ ਪਵੇ ਲੜੋ, ਜੋ ਕੁਝ ਕਰਨਾ ਪਵੇ ਜੋ ਕੁਝ ਕਰੋ, ਜੋ ਜਿਹੜਾ ਵੀ ਕੰਮ ਕਰਨਾ ਪਵੇ ਕੰਮ ਕਰੋ, ਬਸ ਚੁੱਪ ਕਰਕੇ ਤੁਸੀਂ ਜਿਹੜਾ ਹੈਗਾ ਸਾਨੂੰ ਤਾਂ 27 ਦੀਆਂ ਤੁਹਾਨੂੰ ਜਿਤਾਉਣੀਆਂ। ਹੁਣ ਫਿਰ ਪਤਾ ਹੀ ਆ ਜਿਹੜੇ,
ਫਿਰ ਤੇ ਵੋਟਰਾਂ ਨੂੰ ਕਮਲਾ ਸਮਝਦੇ ਨੇ ਕਿ ਸ਼ਾਇਦ ਝੂਠ ਬੋਲ ਕੇ ਵੀ ਵੋਟਰ ਵੋਟ ਪਾ ਦੇਣਗੇ।
ਹਾਂ ਬਿਲਕੁਲ ਵੋਟਰਾਂ ਨੂੰ ਤਾਂ ਪਾਗਲ ਸਮਝਦੇ ਨੇ ਕਿ ਸ਼ਾਇਦ ਇਹ ਕਿਸੇ ਪਾਗਲਖਾਨੇ ਚੋਂ ਛੱਡੇ ਹੋਏ ਆ, ਛੱਡੇ ਵੋਟਰਾਂ ਤੋਂ ਇਹੀ ਸਮਝਦੇ ਨੇ ਕਿ ਸ਼ਾਇਦ ਕਿਸੇ ਪਾਗਲਖਾਨੇ ਦੇ ਵਿੱਚੋਂ ਛੱਡੇ ਹੋਏ ਹੋਣਗੇ ਇਹ, ਕਿ ਜਿਵੇਂ ਅਸੀਂ ਕਹਾਂਗੇ ਉਵੇਂ ਅਸੀਂ ਕਰ ਲਾਂਗੇ। ਤਾਂ ਜਨਾਬ ਦਿੱਲੀ ਕੁਝ ਹੋਰ ਆ, ਪੰਜਾਬ ਕੁਝ ਹੋਰ ਆ। ਜਿਵੇਂ ਮਾਨ ਸਾਹਿਬ ਕਹਿੰਦੇ ਹੁੰਦੇ ਆ ਨਾ ਕਿ ਜਦੋਂ ਲੋਕ ਚਾਹਣ ਤਾਂ ਬੰਦਾ ਅਰਸ਼ ਤੇ, ਜਦੋਂ ਲੋਕ ਚਾਹਣ ਤਾਂ ਬੰਦਾ ਫਰਸ਼ ਤੇ। ਇਹ ਜੇ ਪੰਜਾਬ ਵਾਲੇ ਚੜਾਉਂਦੇ ਆ ਇੰਨੀ ਛੇਤੀ ਆ, ਜਿਵੇਂ ਕਹਿੰਦੇ ਹੁੰਦੇ ਆ ਕਿ ਯਾਰ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੇ ਪੱਤੇ ਖਿਲੇ ਸੀ ਉਹ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ 14 ਦੇ ਵਿੱਚ ਸੀਟਾਂ ਜਿੱਤੀਆਂ ਸੀ, ਅਸੀਂ ਮੈਂਬਰ ਆਫ ਪਾਰਲੀਮੈਂਟ ਤੋਂ ਪੰਜਾਬੀਆਂ ਜਿਤਾਈਆਂ ਸੀ। ਤੇ ਜੇ ਪੰਜਾਬੀਆਂ ਨੇ ਚੜਾਇਆ 100 ਦੀ ਸਪੀਡ ਤੇ ਸੀ, ਤਾਂ ਕਿਤੇ ਪੰਜਾਬੀ 10,000 ਦੀ ਸਪੀਡ ਤੇ ਨਾ ਲਾਉਣ। ਤੇ ਫਿਰ 10,000 ਦੀ ਸਪੀਡ ਤੇ ਜਦੋਂ ਲਹਿੰਦੇ ਉਦੋਂ ਲੋਕਾਂ ਨੂੰ ਦਿਸਦਾ ਵੀ ਨਹੀਂ ਵੀ ਜਿਹੜੇ 10,000 ਦੀ ਸਪੀਡ ਤੇ ਲਹੇ ਆ ਉਹ ਗਏ ਕਿੱਧਰ। ਸਪੀਡ ਤਾਂ ਕਹਿੰਦੇ 100 ਦੀ ਬਹੁਤ ਹੁੰਦੀ ਆ। ਤਾਂ ਇਹ ਆ ਕਿ ਜਨਾਬ ਮਤਲਬ ਸਿਆਸਤ ਕਰੋ ਠੀਕ ਆ, ਮਤਲਬ ਸਿਆਸਤ ਕਰਨ ਦੇ ਲਈ ਤੁਸੀਂ ਆਏ ਹੋ, ਇਹ ਤਾਂ ਸਿਆਸਤ ਬਦਲਣ ਦੀਆਂ ਗੱਲਾਂ ਉਹ ਤਾਂ ਝੂਠੀਆਂ ਨੇ। ਤੁਸੀਂ ਸਿਆਸਤ ਬਦਲਣ ਦੇ ਲਈ ਆਏ ਆ, ਅਸੀਂ ਸਿਆਸਤ ਨਹੀਂ ਕਰਨੀ, ਅਸੀਂ ਪੈਸਾ ਨਹੀਂ ਕਮਾਉਣਾ, ਅਸੀਂ ਇਹ ਨਹੀਂ ਕਰਨਾ, ਅਸੀਂ ਉਹ ਨਹੀਂ ਕਰਨਾ, ਉਹ ਤਾਂ ਗੱਲਾਂ ਝੂਠੀਆਂ ਨੇ, ਉਹ ਤਾਂ ਲੋਕਾਂ ਦੇ ਸਾਹਮਣੇ ਸਭ ਕੁਝ ਆ ਗਿਆ। ਸਿਆਸਤ ਕਰੋ, ਰਾਜਨੀਤੀ ਕਰੋ, ਪਰ ਯਾਰ ਰਾਜਨੀਤੀ ਨਾ ਰੱਬ ਲੱਗਦੀ ਕਰੋ, ਲੋਕਾਂ ਨੂੰ ਇੱਕ ਦੂਜਿਆਂ ਦੇ ਨਾਲ ਵਿਚਰਦੇ ਰਹਿਣ ਦਿਓ, ਲੋਕਾਂ ਨੂੰ ਇੱਕ ਦੂਜਿਆਂ ਦੇ ਨਾਲ ਮਿਲਦੇ ਰਹਿਣ ਦਿਓ। ਤੁਸੀਂ ਵੋਟਾਂ ਲੈ ਕੇ ਰਫੂ ਚੱਕਰ ਹੋ ਜਾਣਾ, ਤੁਹਾਡਾ ਜਾਣਾ ਕੁਝ ਨਹੀਂ। ਤੁਸੀਂ ਹਾਰ ਕੇ ਰਫੂ ਚੱਕਰ ਹੋ ਜਾਣਾ, ਤੁਹਾਡਾ ਜਾਣਾ ਕੋਈ ਨਹੀਂ। ਸਾਡੇ ਪਿੰਡਾਂ ਦੇ ਵਿੱਚ ਪਿੰਡਾਂ ਵਾਲਿਆਂ ਦੇ ਵੈਰ ਪੈ ਜਾਣਗੇ, ਸਾਡੇ ਸ਼ਹਿਰਾਂ ਦੇ ਵਿੱਚ ਸਾਡੇ ਸ਼ਹਿਰਾਂ ਵਾਲਿਆਂ ਦੇ ਵੈਰ ਪੈ ਜਾਣਗੇ। ਸਾਡੀ ਭਾਈਚਾਰਕ ਸਾਂਝ ਕਿਰਪਾ ਕਰਕੇ ਉਸ ਚੀਜ਼ ਨੂੰ ਖਰਾਬ ਨਾ ਕਰੋ, ਸਾਡੀ ਭਾਈਚਾਰਕ ਸਾਂਝ ਉਵੇਂ ਦੀ ਉਵੇਂ ਬਣੀ ਰਹਿਣ ਦਿਓ। ਪਿੰਡਾਂ ਵਾਲਿਆਂ ਨੂੰ ਵੀ ਅਸਲ ਦੇ ਵਿੱਚ ਯਾਰ ਮੈਂ ਤਾਂ ਇਹ ਕਹਿਣਾ ਹੀ ਚਾਹੀਦਾ ਕਿ ਯਾਰ ਤੁਹਾਡੀ ਪਿੰਡ ਦੀ ਯੂਥ, ਤੁਹਾਡੀ ਜਿਹੜੀ ਵੀ ਪਾਰਟੀ ਆ, ਤੁਸੀਂ ਅਕਾਲੀ ਦਲ ਦੇ ਹੋ, ਤੁਸੀਂ ਆਮ ਆਦਮੀ ਪਾਰਟੀ ਦੇ ਹੋ, ਤੁਸੀਂ ਕਾਂਗਰਸ ਦੇ ਹੋ, ਤੁਸੀਂ ਬੀਜੇਪੀ ਦੇ ਹੋ, ABC ਕਿਸੇ ਵੀ ਪਾਰਟੀ ਦੇ ਹੋ, ਤੁਹਾਡੀ ਪਾਰਟੀ ਤੁਹਾਡੀ ਜਿਹੜੀ ਪਿੰਡ ਦੀ ਯੂਥ ਆ ਉਹਦੇ ਤੋਂ ਬਾਹਰ-ਬਾਹਰ ਹੋਣੀ ਚਾਹੀਦੀ ਹੈ। ਉਦੋਂ ਬਾਅਦ ਅਸੀਂ ਚਾਚੇ ਤਾਏ ਇੱਕ ਦੂਜੇ ਦੇ ਯਾਰ ਜਿਹੜੇ ਹੈਗੇ ਉਹ ਸਾਂਝੇ ਆ, ਉਦੋਂ ਬਾਅਦ ਕੋਈ ਸਾਡੀ ਪਾਰਟੀ ਨਹੀਂ ਹੋਣੀ ਚਾਹੀਦੀ, ਕਿਉਂਕਿ ਲੀਡਰਾਂ ਦਾ ਕਿਸੇ ਲੀਡਰ ਦਾ ਕੁਝ ਨਹੀਂ ਜਾਂਦਾ। ਜੇ ਤੇਰਾ ਸਿਰ ਮਤਲਬ ਕਿਸੇ ਨੇ ਮੰਨ ਲਾ ਤੇਰੀ ਮੇਰੀ ਲੜਾਈ ਆ, ਤੇਰਾ ਸਿਰ ਪਾੜ ਗਿਆ, ਮੇਰਾ ਸਿਰ ਪਾੜ ਗਿਆ, ਨਾ ਤਾਂ ਇੱਥੇ ਸੁਖਬੀਰ ਬਾਦਲ ਤੇਰਾ ਪਤਾ ਲੈਣ ਆਏ, ਨਾ Manish Sisodia ਆਏ, ਨਾ ਕੇਜਰੀਵਾਲ ਆਏ, ਨਾ ਆਹ ਜਿਹੜੇ ਭਗਵੰਤ ਸਿੰਘ ਮਾਨ, ਨਾ ਕੋਈ ਹੋਰ ABC ਨੇ, ਕਿਸੇ ਨੇ ਨਹੀਂ ਆਉਣਾ। ਇੱਕ ਦੂਜੇ ਨੇ ਫਿਰ ਇੱਕ ਦੂਜੇ ਦੇ ਫਿਰ ਰਾਜੀਨਾਮੇ ਕਰਦੇ ਫਿਰਦੇ ਹੁੰਦੇ ਆ, ਫੇਰ ਹੀ ਲੀਡਰਾਂ ਪਤਾ ਲੱਗ ਵੀ ਯਾਰ ਉਹ ਲੀਡਰ ਤਾਂ ਐਂ ਕਰ ਗਿਆ, ਉਹ ਲੀਡਰ ਤਾਂ ਐਂ ਕਰ ਗਿਆ। ਤਾਂ ਯਾਰ ਇਹ ਹੱਥ ਬੰਨ੍ਹ ਕੇ ਬੇਨਤੀ ਆ, ਰਾਜਨੀਤੀ ਕਰਨੀ ਆ ਰੱਬ ਲੱਗਦੀ ਕਰੋ। ਰਾਜਨੀਤੀ ਤੁਸੀਂ ਕਰਨ ਦੇ ਲਈ ਆਏ ਹੋ, ਪੈਸਾ ਕਮਾਇਆ ਤੁਸੀਂ ਖੂਬ ਕਮਾਇਆ, ਉਹ ਚੀਜ਼ਾਂ ਆਪਦੀਆਂ ਜਿਹੜੀਆਂ ਕਰਨੀਆਂ ਉਹ ਕਰੋ, ਪਰ ਸਾਡੇ ਲੋਕਾਂ ਦੇ ਆਪਸ ਦੇ ਵਿੱਚ ਵੈਰ ਨਾ ਪਵਾਓ, ਕਿਉਂਕਿ ਤੁਹਾਡੀ ਇਹ ਭਾਸ਼ਾ, ਮੈਂ ਸ਼ਰੇਆਮ ਕਹਿਣਾ ਕਿ ਤੁਹਾਡੀ ਇਹ ਭਾਸ਼ਾ ਇੱਕ ਗੁੰਡਿਆਂ ਵਾਲੀ ਭਾਸ਼ਾ, ਗੁੰਡਾਗਰਦੀ ਵਾਲੀ ਭਾਸ਼ਾ, ਮਤਲਬ ਇਹ ਉਹ ਭਾਸ਼ਾ ਸਾਹਮਣੇ ਆਈ ਆ ਜਿਹੜੀ ਕੈਮਰੇ ਤੇ ਆ, ਜਿਹੜੀ ਔਨ ਰਿਕਾਰਡ ਹੋਈ ਆ। ਇਸ ਤੋਂ ਪਿੱਛੇ ਜਿਵੇਂ ਤੁਸੀਂ ਦੱਸ ਰਹੇ ਹੋ ਕਿ 2 ਘੰਟੇ ਜਾਂ 3 ਘੰਟੇ ਤੁਹਾਡੀਆਂ ਕਲਾਸਿਸ ਲੱਗੀਆਂ ਨੇ, ਫਿਰ ਜੇ ਤੁਸੀਂ ਕੈਮਰੇ ਦੇ ਸਾਹਮਣੇ ਇਸ ਤਰ੍ਹਾਂ ਦੇ ਨਾਲ ਸਮਝਾ ਰਹੇ ਹੋ, ਯਾਰ ਕੈਮਰੇ ਦੇ ਪਿੱਛੇ ਤੁਹਾਡਾ ਕੀ ਕੁਝ ਚੱਲਦਾ ਹੋਣਾ, ਕੈਮਰੇ ਦੇ ਪਿੱਛੇ ਤੁਸੀਂ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਮਾਈਂਡ ਵਾਸ਼ ਕਰਦੇ ਹੋਣੇ ਹੋ, ਕੈਮਰੇ ਦੇ ਪਿੱਛੇ ਤੁਸੀਂ ਕਿਸ ਤਰ੍ਹਾਂ ਦੇ ਨਾਲ ਆਪਦੇ ਵਰਕਰਾਂ ਨੂੰ ਜਿਹੜਾ ਹੈਗਾ ਉਹ ਭੜਕਾਉਂਦੇ ਹੋਵੋਗੇ, ਕਿਸ ਤਰ੍ਹਾਂ ਦੇ ਨਾਲ ਇੱਕ ਦੂਜੇ ਦੇ ਵਿੱਚ ਵੱਜਣ ਦੀਆਂ ਗੱਲਾਂ ਤੁਸੀਂ ਕੈਮਰੇ ਦੇ ਪਿੱਛੇ ਜਿਹੜਾ ਕਰਦੇ ਹੋਵੋਗੇ। ਯਾਰ ਆ ਇਹ ਰਾਜਨੀਤੀ ਆ, ਜੇ ਇਹ ਰਾਜਨੀਤੀ ਆ ਤਾਂ ਯਾਰ ਸਾਨੂੰ ਪੰਜਾਬ ਦੇ ਵਿੱਚ ਬਾਈ ਇਹੋ ਜਿਹੀ ਰਾਜਨੀਤੀ ਨਹੀਂ ਚਾਹੀਦੀ।
ਇਹ ਤਾਂ ਖੁਦ ਕਹਿੰਦੇ ਸੀ ਕਿ ਜੇ ਅਸੀਂ ਕੰਮ ਕੀਤਾ ਤਾਂ ਵੋਟਾਂ ਪਾ ਦਿਓ, ਜੇ ਕੰਮ ਨਹੀਂ ਕੀਤਾ ਤਾਂ ਵੋਟਾਂ ਨਾ ਪਾਇਓ। ਫਿਰ ਇਹ ਸਭ ਕਹਿਣ ਦੀ ਕੀ ਜ਼ਰੂਰਤ ਹੈ? ਜੇ ਕੰਮ ਕੀਤਾ ਤਾਂ ਵੋਟਾਂ ਤਾਂ ਆਪੇ ਪੈ ਜਾਣਗੀਆਂ,
ਤੇ ਫਿਰ ਪੰਜਾਬੀਆਂ ਨੇ ਫਿਰ ਦੱਸ ਤਾਂ ਦਿੱਤਾ 3 ਤੋਂ 13 ਤੇ ਲਿਆ ਕੇ। ਉਹ ਕਹਿੰਦੇ ਸੀ ਵੀ ਜੇ ਅਸੀਂ ਕੰਮ ਕੀਤਾ ਤਾਂ ਵੋਟਾਂ ਪਾਇਓ, ਜੇ ਨਹੀਂ ਕੀਤਾ ਤਾਂ ਨਾ ਪਾਇਓ, ਦੱਸਤਾ ਉਹਨਾਂ ਨੇ।
ਫਿਰ ਲੜਨ ਝਗੜਨ ਦੀ ਤਾਂ ਜ਼ਰੂਰਤ ਹੀ ਨਹੀਂ ਹੈ ਇਹਦੇ 'ਚ।
ਤੇ ਫਿਰ ਉਹ ਹੁਣ ਜਦੋਂ ਅਗਲੇ ਨੂੰ ਹੁਣ ਉਹ ਤਾਂ ਵੋਟਾਂ ਲੈਣ ਦੀ ਲਿਆਏ, ਉਹਨਾਂ ਨੂੰ ਵੋਟਾਂ ਨਹੀਂ ਮਿਲ ਰਹੀਆਂ ਤੇ ਫਿਰ ਉਹ ਕਰਨਗੇ ਕੀ? ਅਖੀਰ ਨੂੰ ਲੜਨਾ ਝਗੜਨਾ ਹੀ ਉਹਨਾਂ ਨੂੰ, ਉਹਨਾਂ ਦੇ ਪੱਲੇ ਹੀ ਇਹ ਬਚਿਆ ਨਾ। ਮਤਲਬ ਹੁਣ ਉਹ ਦੱਸ ਗਏ ਕਿ ਸਾਡੇ ਹੁਣ ਇਹ ਉਹਨਾਂ ਨੇ ਫੌਜ ਤਿਆਰ ਕਰੀ ਆ ਆਪਦੀ। ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਗਲੀਆਂ ਦੇ ਵਿੱਚ ਲੜਨ ਦੇ ਲਈ, ਪਿੰਡਾਂ ਦੇ ਵਿੱਚ ਲੜਨ ਦੇ ਲਈ, ਮੁਹੱਲਿਆਂ ਦੇ ਵਿੱਚ ਲੜਨ ਦੇ ਲਈ ਉਹਨਾਂ ਨੇ ਫੌਜ ਤਿਆਰ ਕਰ ਲਈ। ਉਹ ਫੌਜ ਨੂੰ ਨਹੀਂ ਇੱਕ ਨੈਟਵਰਕਿੰਗ ਕੰਪਨੀਆਂ ਆਉਂਦੀਆਂ ਹੁੰਦੀਆਂ ਬਈ ਇੱਕ ਬੰਦਾ ਇੱਕ ਬਣਾਤਾ ਜੀ, ਹੁਣ ਤੂੰ ਬਣਾ 2-3 ਜਾਣਿਆਂ ਦੇ 15-1500 ਰੁਪਈਆ ਤੂੰ ਜਮ੍ਹਾਂ ਕਰਵਾ। ਹੁਣ ਕੰਪਨੀ ਨੂੰ ਤਾਂ 15-1500 ਮਿਲ ਗਿਆ, ਉਹ ਬਾਂਦਰ ਲੰਡਾ ਤਾਂ ਉਹਨਾਂ ਦਾ ਹੋਇਆ ਜਿਹਤੋਂ 15-1500 ਗਿਆ। ਇਹ ਤਾਂ ਉਹ ਕੰਮ ਕਰੀ ਜਾਂਦੇ ਆ ਬਾਂਦਰ ਲੰਡਾ ਕਰਵਾਉਣ ਵਾਲਾ ਵੀ। ਇਹ ਨਾ ਇਹ ਆ ਕਿ ਜਿਹੜਾ ਆ ਕੁੱਟ ਕਟਹਿਰੇ ਵਾਲਾ ਕੰਮ ਆ ਉਹ ਤਾਂ ਭਾਈ ਆ ਵੀ ਇਹ ਸੰਭਾਈ ਜਾਂਦੇ ਆ ਕਿ ਇਹਨਾਂ ਦੇ ਹਿੱਸੇ ਆਵੇ ਉਹ, ਇਹ ਚੀਜ਼ ਆ। ਹੁਣ ਇਹਨਾਂ ਦੇ ਅਸਲ ਦੇ ਵਿੱਚ ਕੀ ਹੈ, ਇਹਨਾਂ ਨੂੰ ਇਹ ਆ ਕਿ ਯਾਰ ਹੁਣ ਦੂਜੇ ਤੋਂ ਸਾਨੂੰ ਵੋਟਾਂ ਮਿਲ ਲੈਣੀ, ਕਿਉਂਕਿ 3 ਤੋਂ 13 ਵਾਲਾ ਸੀਨ ਇਹਨਾਂ ਨੇ ਦੇਖ ਲਿਆ। ਜਿਵੇਂ ਕਹਿੰਦੇ ਸੀ ਬਈ ਜੇ ਕੰਮ ਕੀਤਾ ਤਾਂ ਠੀਕ ਆ ਤੇ ਜੇ ਅਸੀਂ ਨਹੀਂ ਕੰਮ ਕੀਤਾ ਸਾਨੂੰ ਨਾ ਵੋਟਾਂ ਪਾਇਓ। ਉਹ ਇਹਨਾਂ ਨੇ ਬੋਲ ਕਹੇ ਸੀ ਤੇ ਉਹ ਲੋਕਾਂ ਨੇ ਸੱਚ ਕਰਤੇ, ਲੋਕ ਕਹਿੰਦੇ ਠੀਕ ਆ ਫਿਰ ਤੁਹਾਡੇ ਬੋਲਾਂ ਤੇ ਵੀ ਸੱਤ ਵਚਨ, ਸੱਤ ਵਚਨ ਕਰਕੇ ਲੋਕਾਂ ਨੇ ਕਰਤੇ। ਤੇ ਫਿਰ ਉਹ ਉਦੋਂ ਬਾਅਦ ਹੁਣ ਇਹਨਾਂ ਨੂੰ ਐ ਵੀ ਯਾਰ ਉਵੇਂ ਤਾਂ ਨਹੀਂ ਗੱਲ ਬਣਦੀ, ਹੁਣ ਤਾਂ ਫਿਰ ਆਪਾਂ ਨੂੰ ਆਹ ਸੀਨ ਕਰਨਾ ਪਊ। ਤਾਂ ਹੀ ਇਹ ਤਾਂ ਹੱਲ ਆ, ਹਲੇ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਨਹੀਂ ਕੀ ਕੀ ਬਿਆਨ ਆਉਣਗੇ, ਅਰਵਿੰਦ ਕੇਜਰੀਵਾਲ ਸਾਹਿਬ ਕੀ ਕੀ ਬਿਆਨ ਦਿੰਦੇ ਨੇ, Manish Sisodia ਸਾਹਿਬ ਇਹ ਤੋਂ ਬਾਅਦ ਕੀ ਕੀ ਬਿਆਨ ਦਿੰਦੇ ਨੇ। ਬਾਕੀ ਇਹ ਵੀ ਆ ਕਿ ਜਦੋਂ ਕਹਿੰਦੇ ਨੇ ਕਿ ਬੰਦਾ ਹਾਰਦਾ ਹੁੰਦਾ ਉਦੋਂ ਸਭ ਕੁਝ ਆਪਦਾ ਕਰਦਾ ਹੀ ਹੁੰਦਾ, ਪਤਾ ਨਹੀਂ ਹੋਰ ਕੀ ਕੀ ਬਿਆਨ ਹੱਥ ਪੱਲੇ ਮਾਰਦਾ ਬੌਖਲਾਹਟ ਦੇ ਵਿੱਚ, ਹੋਰ ਪਤਾ ਨਹੀਂ ਹਜੇ ਕੀ ਕੀ ਚੀਜ਼ਾਂ ਸਾਹਮਣੇ ਆਉਣੀਆਂ।
ਹੱਥ ਪੱਲੇ ਮਾਰਦਾ।
ਪਰ ਮੈਂ ਤਾਂ ਜਾਂਦਾ ਜਾਂਦਾ ਇਹੀ ਬੇਨਤੀ ਕਰੂੰਗਾ ਕਿ ਭਾਈ ਰਾਜਨੀਤੀ ਨੂੰ ਇੰਨਾ ਗੰਧਲਾ ਨਾ ਕਰੋ ਕਿ ਰਾਜਨੀਤੀ ਇਹ ਤੋਂ ਬਾਅਦ ਜਿਹੜੀ ਹੈਗੀ ਆ ਉਹ ਸਾਫ਼ ਹੀ ਨਾ ਹੋਵੇ। ਰਾਜਨੀਤੀ ਨੂੰ ਐਸ ਹੱਦ ਤੱਕ ਨਾ ਕਰਾਓ ਕਿ ਯਾਰ ਇਸ ਤੋਂ ਬਾਅਦ ਇਹ ਰਾਜਨੀਤੀ ਜਿਹੜੀ ਹੈਗੀ ਉਹ ਚੱਕਣੀ ਔਖੀ ਹੋ ਜੇ, ਕਿਉਂਕਿ ਪਹਿਲੀ ਪਿੰਡਾਂ ਦੇ ਵਿੱਚ ਇੱਕ ਦੋ ਜਿਹੜੀਆਂ ਪਾਰਟੀਆਂ ਨੇ ਉਹੀ ਨਹੀਂ ਸਮਝਦੀਆਂ, ਹਾੜੇ ਹੁਣੇ ਤੀਜੀ ਪਾਰਟੀ ਬਣਾ ਕੇ ਲੋਕਾਂ ਦੇ ਸਿਰ ਨਾ ਪੜਵਾਇਓ, ਲੋਕਾਂ ਨੂੰ ਆਪਸ ਦੇ ਵਿੱਚ ਨਾ ਪੜਾਇਓ। ਤੁਸੀਂ ਵੋਟਾਂ ਲੈਣੀਆਂ, ਵੋਟਾਂ ਤੁਹਾਨੂੰ ਤੁਹਾਡੇ ਜੇ ਤੁਸੀਂ ਜਿਵੇਂ ਕਹਿੰਦੇ ਹੋ ਕੰਮਾਂ ਦੇ ਸਿਰ ਤੇ, ਫਿਰ ਕੰਮਾਂ ਦੇ ਸਿਰ ਤੇ ਵੋਟਾਂ ਮੰਗ ਲਓ। ਜਿਹਨੇ ਪਾਉਣੀ ਹੋਈ ਵੋਟ ਤੁਹਾਨੂੰ ਪਾ ਦੂ, ਜਿਹਨੇ ਨਾ ਪਾਉਣੀ ਹੋਈ ਉਹ ਵੋਟ ਤੁਹਾਨੂੰ ਨਹੀਂ ਪਾਉਂਦਾ। ਪਰ ਆਹ ਇਹੋ ਜਿਹੀਆਂ ਗੰਦੀਆਂ ਸਿਆਸਤਾਂ ਯਾਰ ਪਿੰਡਾਂ ਦੇ ਵਿੱਚ ਹਾੜੇ ਨਾ ਵਾੜੋ, ਕਿਉਂਕਿ ਪਹਿਲੀ ਪਿੰਡ ਇਹਨਾਂ ਤੋਂ ਯਾਰ ਗਲਤਾਨ ਹੋਏ ਪਿਆ। ਹਾਲੇ ਤੱਕ ਪਹਿਲਿਆਂ ਦੇ ਕੰਡੇ ਬੀਜੇ, ਚਾਹੇ ਉਹ ਅਕਾਲੀ ਆ ਚਾਹੇ ਉਹ ਕਾਂਗਰਸੀ ਆ, ਉਹਨਾਂ ਦੇ ਕੰਡੇ ਬੀਜੇ ਹਾਲੇ ਤੱਕ ਨਹੀਂ ਚੁਗੇ ਗਏ, ਤੇ ਆ ਨਵੇਂ ਕੰਡੇ ਬੀਜੇ ਨੇ ਜੇ ਤੁਸੀਂ ਆ ਗਏ ਨਾ ਤਾਂ ਚੁਗੇ ਫਿਰ ਇਹ ਪਤਾ ਨਹੀਂ ਕਿੰਨਾ ਸਮਾਂ ਲੰਘ ਜਾਣੇ, ਕੰਡੇ ਜਿਹੜੇ ਨਹੀਂ ਚੁਗੇ ਜਾਣੇ। ਤਾਂ ਯਾਰ ਹਾੜੇ ਇਹੋ ਜਿਹੀਆਂ ਗੰਦੀਆਂ ਸਿਆਸਤਾਂ ਸਾਡੇ ਪੰਜਾਬ ਦੇ ਪਿੰਡਾਂ ਦੇ ਵਿੱਚ, ਪੰਜਾਬ ਦੇ ਸ਼ਹਿਰਾਂ ਦੇ ਵਿੱਚ, ਗਲੀ ਮੁਹੱਲਿਆਂ ਦੇ ਵਿੱਚ, ਪੰਜਾਬ 'ਚ ਇਹੋ ਜਿਹੀਆਂ ਗੰਦੀਆਂ ਸਿਆਸਤਾਂ ਨਾ।